ਇਹ ਜਿਹੜਾ ਸਿੱਖਾਂ ਦਾ ਦਰਵਣਾ ਇੱਥੇ ਆ ਕੇ ਵਿਰਾਗੀ ਹੋਣਾ, ਉਹ ਬਹੁਤ ਚੜ੍ਹਦੀ ਕਲਾ ਦਾ ਹੈ। ਵੀ ਜਿਵੇਂ ਇੱਕ ਲੋਹਾ ਪਿਘਲਦਾ ਤੇ ਫਿਰ ਉਹਨੂੰ ਸ਼ੇਪ ਦਿੱਤੀ ਜਾਂਦੀ ਹੈ, ਤੇ ਇੱਥੇ ਨੌਜਵਾਨੀ ਜਦੋਂ ਪਿਘਲਦੀ ਹੈ ਤੇ ਫਿਰ ਉਹਦੇ ਚੋਂ ਇੱਕ ਪੂਰਨ ਗੁਰਸਿੱਖ ਜਨਮ ਲੈਂਦਾ।
ਹਾਂ।
ਮੈਂ ਰਾਤੀ ਵੀ ਤਾਈਓ ਵਿਸਥਾਰ ਨਾਲ ਗੱਲ ਕੀਤੀ ਸੀ ਵੀ ਸ਼ਸਤਰ ਵਿੱਦਿਆ ਸਿੱਖਣ ਤੋਂ ਪਹਿਲਾਂ ਪੈਂਤੜਾ ਸਿੱਖਣਾ ਪੈਂਦਾ। ਕਦੀ ਵੀ ਕੋਈ ਜੰਗ ਇੱਕੋ ਪੈਰਾਂ ਤੇ ਖੜੇ ਹੋ ਕੇ ਨਹੀਂ ਲੜੀ ਜਾਂਦੀ, ਉੱਥੇ ਹਰ ਵੇਲੇ ਦੁਸ਼ਮਣ ਦੀਆਂ ਅੱਖਾਂ 'ਚ ਝਾਕ ਕੇ ਆਪਣਾ ਪੈਂਤੜਾ ਬਦਲਣਾ ਪੈਂਦਾ।
ਨਹੀਂ ਜੀ।
ਤੇ ਪੈਂਤੜਾ ਬਦਲਣਾ ਹੋਰ ਚੀਜ਼ ਹੈ, ਮਿਸ਼ਨ ਬਦਲਣਾ ਹੋਰ ਚੀਜ਼ ਹੈ। ਮਿਸ਼ਨ ਇੱਕੋ ਹੀ ਹੈ, ਪੈਂਤੜੇ ਸੈਂਕੜੇ ਬਦਲੇ ਜਾ ਸਕਦੇ। ਗੁਰੂ ਸਾਹਿਬ ਨਾ ਬੋਲਦਿਆਂ ਬੋਲਦਿਆਂ ਕਈ ਵਾਰੀ ਫਲੋ ਵਿੱਚ ਕੋਈ ਗੱਲਾਂ ਸੋਚ ਵਿੱਚ ਲਿਆਉਂਦੇ ਆ, ਕਈ ਵਾਰੀ ਉਹ ਜਦੋਂ ਪੜ੍ਹਨ ਨੂੰ ਨਹੀਂ ਵੀ ਮਿਲੀਆਂ ਹੁੰਦੀਆਂ। ਅਸਲ ਵਿੱਚ ਆਸਵੰਦ ਰਹਿਣਾ ਉਹ ਬੜੀ ਵੱਡੀ ਪੋਜ਼ਿਟਿਵਿਟੀ ਹੈ ਨਾ।
ਹੂੰ ਹੂੰ
ਵੀ ਇੱਕ ਤੇ ਇਹ ਆ ਵੀ ਆਸਵੰਦ ਵੀ ਸਾਡੀਆਂ ਚੀਜ਼ਾਂ ਹਨ, ਦੂਜੀ ਆਸਵੰਦ ਵੀ ਅਸੀਂ ਸੰਘਰਸ਼ ਦੇ ਰਾਹ ਤੇ ਆ ਤੇ ਜਦੋਂ ਲੋੜ ਪਏਗੀ ਗੁਰੂ ਨੇ ਸਾਡੇ ਵਾਸਤੇ ਸੋਰਸ ਰੱਖੇ ਹੋਏ ਆ, ਉਹ ਮੁਹੱਈਆ ਹੋ ਜਾਣੇ ਆ।
ਹੂੰ ਮੁਹੱਈਆ ਹੋਇਆ। 10 ਕੁ ਸਾਲ ਦਾ ਸਫ਼ਰ ਤੇ ਸਫ਼ਰੇ ਸ਼ਹਾਦਤ ਦਾ ਉੱਥੋਂ ਤੁਸੀਂ ਦੱਸ ਰਹੇ ਸੀ ਕਿ ਸਟਾਰਟ ਹੋਇਆ ਛੰਨ ਬਾਬਾ ਕੁਮਾ ਮਾਸ਼ਕੀ ਤੋਂ। ਇਹ ਇਤਿਹਾਸਕ ਸਰੋਤ ਕਿਵੇਂ ਮਿਲੇ, ਕਿਵੇਂ ਇਹਨਾਂ ਥਾਵਾਂ ਤੇ ਪਹੁੰਚੇ?
ਵੇਖੋ, ਇੱਥੇ ਜਦੋਂ ਮੈਂ ਆਇਆ ਤੇ ਸੁਣਾਉਂਦਾ ਰਿਹਾ ਮੈਂ, ਮਤਲਬ ਉਹੀ ਦਿਨਾਂ ਦੀ ਬਾਤ ਰੋਜ਼ 5-4 ਸਾਲ ਸੁਣਾਈ। ਫਿਰ 2013 ਵਿੱਚ ਜੀ ਕੀਤਾ ਵੀ ਉਹੀ ਜਗ੍ਹਾ ਉਸੇ ਰਾਤ ਜਾ ਕੇ ਫੀਲਿੰਗ ਤੇ ਲਈਏ। ਤੇ ਜਦੋਂ ਤੁਰੇ, ਪਹਿਲੇ ਦਿਨ ਤੋਂ ਤੁਸੀਂ ਨਾਲ ਤੁਰੇ ਹੋਏ ਅਕਾਲ ਚੈਨਲ ਬਾਹਾਂ ਬਣ ਕੇ, ਟੀਮ ਦਾ ਹਿੱਸਾ ਬਣ ਕੇ ਪਹਿਲੇ ਦਿਨ ਤੋਂ ਤੁਰਿਆ ਹੋਇਆ, ਤੇ ਉਹ ਤਜਰਬੇ ਤੁਹਾਡੇ ਸਾਹਮਣੇ ਆ ਸਾਰੇ। ਤੁਸੀਂ ਦਿਖਾਂ, ਤੁਹਾਡੇ ਕੋਲ ਰਿਕਾਰਡ ਵੀ ਪਿਆ ਹੋਏਗਾ ਸਾਰਾ ਵੀ ਕਿਸ ਤਰ੍ਹਾਂ ਤੁਰੇ ਸੀ, ਕਿੱਦਾਂ ਦਾ ਪੈਂਡਾ ਸੀ, ਰਾਹ ਕਿੱਦਾਂ ਦਾ ਸੀ, ਜੰਗਲ ਸੀ। ਤੇ ਉਹ ਗੁਰੂ ਦੇ ਹੋਈ ਸੋਰਸਜ ਪ੍ਰਗਟ ਕਰਨ ਵਾਂਗ ਸਭ ਕੁਝ ਆਪੇ ਲਿੰਕ ਵੀ ਬਣਦੇ ਗਏ, ਰਾਹਾਂ ਬਣਾਉਣ ਵਾਲੇ ਵੀ ਆ ਗਏ, ਉਸਾਰੀਆਂ ਕਰਨ ਵਾਲੇ ਵੀ ਆ ਗਏ, ਸਾਰਾ ਕੁਝ ਆਪਣੇ ਆਪ ਬਸ ਤੁਰਨ ਦੀ ਲੋੜ ਸੀ।
ਹੂੰ ਸਫ਼ਰੇ ਸ਼ਹਾਦਤ ਕਿਹੜੀ ਸੋਚ ਦੀ ਉਪਜ ਸੀ, ਕਿਸ ਤਰ੍ਹਾਂ ਸੋਚਿਆ, ਕਿਸੇ ਦਿਮਾਗ 'ਚ ਆਉਂਦਾ ਕਿ ਜਾਂ ਵੀ ਇਤਿਹਾਸਕ ਸਰੋਤ ਦੇ ਵਿੱਚੋਂ ਮਿਲਿਆ ਹੋਇਆ ਲਫ਼ਜ਼ ਸੀ
ਨਹੀਂ, ਇਹ ਲਫ਼ਜ਼ ਮਤਲਬ ਕਿਤੋਂ ਜ਼ਿੰਦਗੀ 'ਚ ਨਹੀਂ ਸੀ ਪੜ੍ਹਿਆ ਤੇ ਕਿਤੇ ਵਰਤਿਆ ਹੋਇਆ ਨਹੀਂ ਸੀ ਵੇਖਿਆ ਗਿਆ।
ਸਫ਼ਰੇ ਸ਼ਹਾਦਤ? ਹਾਂ।
ਠੰਡੇ ਬੁਰਜ ਦੀ ਸਰਦਲ ਤੇ ਖੜੇ ਸੀ ਤੇ ਇੱਕ ਗੱਲ ਆਈ ਵੀ ਇਹ ਜਿਹੜਾ ਸ਼ਹੀਦੀ ਤੱਕ ਦਾ ਸਫ਼ਰ ਹੈ ਸਾਹਿਬਜ਼ਾਦਿਆਂ ਦਾ, ਅਸੀਂ ਉਸ ਸਫ਼ਰ ਤੇ ਤੁਰਨਾ।
ਇਹ ਨਾ ਪੁੱਛ, ਕਿਉਂਕਿ ਇਹ ਡੇਟਾਂ ਅਸੀਂ ਨਹੀਂ ਮੁਕਰਰ ਕਰ ਰਹੇ, ਇਹ ਬਾਬਿਆਂ ਦੇ ਸਫ਼ਰ ਨੇ ਮੁਕਰਰ ਕੀਤੀਆਂ ਹੋਈਆਂ।
ਸਫ਼ਰ ਮੁਕੱਦਿਆ, ਹਾਂ,
7 ਪੋਹ ਨੂੰ ਲਿਖ ਲਓ ਹਿਰਦਿਆਂ ਉੱਤੇ ਕਿ ਪਹਿਲੀ ਰਾਤ ਬਾਬਾ ਕੁੰਮੇ ਮਾਸ਼ਕੀ ਦੀ ਛੰਨ, ਜਿੱਥੋਂ ਗੰਗੂ ਮਿਲਦਾ।
ਛੰਨ ਤੇ ਜਾ
8 ਪੋਹ ਨੂੰ ਫਿਰ ਆਪਣੇ ਪਿੰਡ ਸਹੇੜੀ, ਜਿੱਥੋਂ ਕੈਦ ਕਰਵਾਉਂਦਾ, ਤੇ 9 ਪੋਹ ਨੂੰ ਕੋਤਵਾਲੀ।
ਪੋਹ ਦਾ ਮਹੀਨਾ ਤੇ Fatehgarh Sahib ਦਾ ਇਤਿਹਾਸ, ਛੰਨ ਬਾਬਾ ਕੁੰਮਾ ਮਾਸ਼ਕੀ ਦੀ ਛੰਨ ਤੋਂ ਚੱਲਣਾ ਤੇ ਸਫਰੇ ਸ਼ਹਾਦਤ ਕਾਫਲਾ Fatehgarh Sahib ਤੱਕ ਪਹੁੰਚਣਾ। ਲਗਭਗ ਇਤਿਹਾਸਕ ਸਰੋਤਾਂ ਨੂੰ ਅਸੀਂ ਸੁਣਦੇ ਸੀ, ਵੇਖਦੇ ਸੀ ਤੇ ਗਾਹੇ ਬਗਾਹੇ ਸੰਗਤ ਦਰਸ਼ਨ ਮੇਲੇ ਵੀ ਕਰਨ ਸਰਹੰਦ ਪਹੁੰਚਦੀ ਸੀ, Fatehgarh Sahib ਪਹੁੰਚਦੀ ਸੀ। ਪਰ ਕੁਝ ਸਮੇਂ ਦੇ ਵਿੱਚ ਜੋ ਪਸਾਰਾ ਹੋਇਆ, ਭਾਵੇਂ ਮੀਡੀਆ ਦਾ ਪਸਾਰਾ ਸੀ ਤੇ ਜਾਂ ਆਪਾਂ ਗੱਲ ਕਰੀਏ ਸੋਸ਼ਲ ਮੀਡੀਆ ਜਾਂ ਟੀਵੀ ਮਾਧਿਅਮ ਚੱਲੇ, ਅਖਬਾਰਾਂ ਦੇ ਸੁਰਖੀਆਂ ਬਣੀਆਂ, ਕਿਉਂਕਿ ਇਹ ਜਿਹੜਾ ਇਤਿਹਾਸ ਦੱਸਿਆ ਗਿਆ, ਇਤਿਹਾਸ ਬਾਰੇ ਜਦੋਂ ਦੂਰ ਦਰੇਡਿਆਂ ਤੱਕ ਗੱਲ ਹੋਈ ਤੇ ਫਿਰ ਸੰਗਤ ਦਾ ਰੁਝਾਨ ਵਧਿਆ ਇਹਨਾਂ ਪਾਸੇ, ਕਿਉਂਕਿ ਇਹ 'ਚ ਕੋਈ ਸ਼ੱਕ ਵਾਲੀ ਗੱਲ ਨਹੀਂ, ਕੋਈ ਅਤਕਥਨੀ ਨਹੀਂ ਕਿ ਟੀਵੀ ਮਾਧਿਅਮ ਹੋਣ ਜਾਂ ਰੇਡੀਓ ਹੋਣ, ਇਹ ਇਤਿਹਾਸ ਨੂੰ ਕੋਈ ਵੱਡਾ ਕਰਕੇ ਨਹੀਂ ਵਿਖਾ ਸਕਦੇ, ਪਰ ਇਤਿਹਾਸ ਨੂੰ ਦੂਰ ਦਰੇਡੇ ਤੱਕ ਸੁਨੇਹਾ ਜ਼ਰੂਰ ਪਹੁੰਚਾ ਸਕਦੇ ਆ। ਇਸ ਇਤਿਹਾਸ ਦੀ ਜਦੋਂ ਗੱਲ ਕਰਦੇ ਆ, ਇੱਕ ਪਾਸੇ ਸ਼ਹੀਦੀਆਂ ਦਾ ਦੌਰ ਆਪਾਂ ਗੱਲ ਕਰੀਏ ਚਮਕੌਰ ਦੀ ਗੜ੍ਹੀ ਦੇ ਵਿੱਚ, ਇੱਕ ਪਾਸੇ ਸਰਸਾ ਨਦੀ ਤੋਂ ਵਿਛੋੜਾ ਪੈਣਾ, ਇੱਕ ਲੰਬਾ ਇਤਿਹਾਸ ਸੀ ਜਿਹੜਾ ਅਸੀਂ ਪੜ੍ਹਦੇ ਸੀ, ਸੁਣਦੇ ਸੀ। ਪਰ 10 ਤੋਂ 15 ਕੁ ਸਾਲ ਦੀ ਕਵਾਇਦ ਜਦੋਂ ਤੱਕ ਕਿ ਦਾਸ ਨੇ ਦੇਖਿਆ ਇੱਥੇ ਜਦੋਂ ਸੰਗਤ ਦਾ ਇੱਥੇ ਪਹੁੰਚਣਾ, ਪਰ ਅੱਜ ਦਾ ਜਿਹੜਾ ਠਾਠਾਂ ਮਾਰਦਾ ਸੰਗਤ ਦਾ ਇਕੱਠ ਆ ਇੱਥੇ, ਲੱਖਾਂ ਕਰੋੜਾਂ ਦੁਨੀਆ ਜਿਹੜੀ ਸੰਗਤ ਇੱਥੇ ਪਹੁੰਚਦੀ ਆ ਤੇ ਘਰਾਂ ਦੇ ਵਿੱਚ ਨਤਮਸਤਕ ਹੁੰਦੀ ਆ, ਘਰਾਂ ਦੇ ਵਿੱਚ ਵੀ ਟੀਵੀ ਮਾਧਿਅਮ ਰਾਹੀਂ, ਚੈਨਲ ਰਾਹੀਂ ਜਿਹੜੀ ਸੰਗਤ ਦਰਸ਼ਨ ਮੇਲੇ ਕਰਦੀ ਆ। ਤੇ ਉਹਦੇ ਵਿੱਚੋਂ ਸਭ ਤੋਂ ਇੱਕ ਵੱਡਾ ਸੁਨੇਹਾ ਜਦੋਂ ਨਿਕਲਿਆ ਸਫਰੇ ਸ਼ਹਾਦਤ, ਸੁਨੇਹਾ ਬੜਾ ਲੰਬਾ ਸੀ, ਉਹ ਪੈਂਡਾ ਸੀ, ਵਿਖੜਾ ਰਾਹਾਂ ਦਾ ਪੈਂਡਾ ਸੀ। ਉਸ ਪੈਂਡੇ ਦਾ ਸੁਨੇਹਾ ਜਦੋਂ ਸਫਰੇ ਸ਼ਹਾਦਤ ਦੇ ਰੂਪ ਦੇ ਸਾਹਮਣੇ ਆਇਆ ਤੇ ਛੰਨ ਬਾਬਾ ਕੁੰਮਾ ਮਾਸ਼ਕੀ ਤੋਂ ਚੱਲਣਾ ਤੇ ਇਸ ਲੋਕੇਸ਼ਨ ਤੇ ਜਿੱਥੇ ਅਸੀਂ ਬੈਠੇ ਹਾਂ, ਪਿੱਛੇ ਠੰਡੇ ਬੁਰਜ ਦੇ ਤੁਸੀਂ ਤਸਵੀਰ ਵੇਖ ਰਹੇ ਹੋਵੋਗੇ, ਇੱਥੋਂ ਦਾ ਇਤਿਹਾਸ ਬਾਰੇ ਜਦੋਂ ਜਾਣਕਾਰੀਆਂ ਮਿਲੀਆਂ ਤੇ ਸੰਗਤ ਤੱਕ ਸੁਨੇਹੇ ਗਏ ਤੇ ਫਿਰ ਸੈਲਾਬ, ਜਨ ਸੈਲਾਬ ਇੱਧਰਲੇ ਪਾਸੇ ਉਮੜਿਆ। ਇਹਦੇ ਪਿੱਛੇ ਸਰੋਤ, ਇਤਿਹਾਸਕ ਸਰੋਤ ਕੀ ਕਹਿੰਦੇ ਆ, ਸਾਹਿਬਜ਼ਾਦਿਆਂ ਦੀ ਗੱਲ ਕਰੀਏ ਜਾਂ ਆਪਾਂ ਗੰਗੂ ਬ੍ਰਾਹਮਣ ਦੀ ਗੱਲ ਕਰੀਏ, ਛੰਨ ਬਾਬਾ ਕੁੰਮੇ ਮਾਸ਼ਕੀ ਦੀ ਗੱਲ ਕਰੀਏ ਤੇ ਜਾਂ ਦੂਜੇ ਪਾਸੇ ਆਪਾਂ ਚਮਕੌਰ ਦੀ ਗੜ੍ਹੀ ਦੇ, ਇਹ ਸਰੋਤਾਂ ਬਾਰੇ ਵੀ ਥੋੜ੍ਹੀ ਬਹੁਤੀ ਜਾਣਕਾਰੀ ਲਵਾਂਗੇ। ਤੇ 10 ਤੋਂ 15 ਕੁ ਸਾਲ ਦਾ ਜੋ ਸਰਮਾਇਆ ਜੋ ਅਸੀਂ ਵੇਖਿਆ ਇੱਥੇ ਖਾਸ ਕਰਕੇ, ਉਹਦੇ ਵਿੱਚ ਇੱਕ ਬਹੁਤ ਵੱਡਾ ਯੋਗਦਾਨ ਜੇ ਗੱਲ ਕਰੀਏ ਸਫਰੇ ਸ਼ਹਾਦਤ ਟੀਮ ਨੇ ਪਾਇਆ, ਤਾਂ ਉਹਦੇ ਵਿੱਚ ਸਿੰਘ ਸਾਹਿਬ Giani Harpal Singh ji ਦਾ ਉਚੇਚਾ ਉਪਰਾਲਾ ਸੀ।
ਅੱਜ Fatehgarh Sahib ਦੀ ਧਰਤੀ ਤੇ ਨਤਮਸਤਕ ਹੋਣ ਵਾਸਤੇ ਵੀ ਆਏ ਆ, ਜਿੱਥੇ ਸਮਾਗਮ ਚੱਲ ਰਹੇ ਆ। ਉੱਥੇ ਅੱਜ ਸਿੰਘ ਸਾਹਿਬ Giani Harpal Singh ਜੀ ਨਾਲ ਗੱਲਬਾਤ ਵੀ ਕਰਾਂਗੇ। ਮੁੱਖ ਗ੍ਰੰਥੀ ਸਾਹਿਬਾਨ ਆ ਉਹ ਗੁਰਦੁਆਰਾ ਸਾਹਿਬਾਨ ਦੇ, ਉਹਨਾਂ ਤੇ ਗੁਰਫਤਿਹ ਸਾਂਝੀ ਕਰਦੇ ਹਾਂ। ਸਿੰਘ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਿੰਘ ਸਾਹਿਬ, ਇਤਿਹਾਸਕ ਸਰੋਤਾਂ ਦਾ ਜ਼ਿਕਰ ਆਉਂਦਾ, ਕਿਹੜੇ ਇਤਿਹਾਸਕ ਸਰੋਤ ਮੇਲ ਖਾਂਦੇ ਮਿਲੇ ਤੁਹਾਨੂੰ ਜਿਹੜਾ ਇਹ ਸਫ਼ਰ ਦਾ, ਸ਼ਹਾਦਤ ਦਾ ਸਫ਼ਰ ਜਿਹੜਾ ਸ਼ੁਰੂਆਤ ਪੰਧ ਜਿਹੜਾ ਤੈਅ ਕੀਤਾ ਤੁਸੀਂ, ਸਟਾਰਟ ਕੀਤਾ?
ਪੁਰਾਤਨ ਸਰੋਤਾਂ ਚੋਂ ਜੇ ਅਸੀਂ ਸਮਕਾਲੀ ਇਤਿਹਾਸਕਾਰ ਵੇਖਦੇ ਹਾਂ ਤੇ ਬੜੇ ਪੁਖਤਾ ਨੇ ਸਾਡੇ ਕੋਲ ਦੁੰਨਾ ਸਿੰਘ ਹੰਡੂਰੀਆ। ਉਸ ਤੋਂ ਬਾਅਦ ਪ੍ਰਾਚੀਨ ਪੰਥ ਪ੍ਰਕਾਸ਼ ਹੈ ਸਾਡੇ ਕੋਲ, ਤਵਾਰੀਖ ਗੁਰੂ ਖਾਲਸਾ ਹੈ ਗਿਆਨੀ ਗਿਆਨ ਸਿੰਘ ਜੀ ਦੀ, ਸ੍ਰੀ ਗੁਰਪ੍ਰਤਾਪ ਸੂਰਜ ਗ੍ਰੰਥ ਹੈ, ਜਾਂ ਫਿਰ ਗੁਰੂ ਪ੍ਰੇਮ ਵਿੱਚ ਲਿਖੀਆਂ ਹੋਈਆਂ ਅੱਲਾ ਯਾਰ ਖਾਂ ਜੋਗੀ ਦੀਆਂ ਗਜ਼ਲਾਂ, ਭਾਵੇਂ ਉਹ ਇਤਿਹਾਸ ਨਹੀਂ ਨੇ ਪਰ ਇਤਿਹਾਸਕ ਹੋ ਗਈਆਂ ਉਹ ਹਨ, ਇਤਿਹਾਸਕ ਹੋ ਨਿਬੜੀਆਂ।
ਅੱਛਾ, ਇਤਿਹਾਸ ਬਣ ਗਏ ਨੇ, ਬਿਲਕੁਲ। ਹਾਂ।
ਤੋ ਇਹ ਸਾਡੇ ਬਹੁਤ ਸਾਰੇ ਪੁਰਾਤਨ ਸਰੋਤ ਨੇ, ਸਮਕਾਲੀ ਇਤਿਹਾਸਕਾਰ ਕਵੀ ਸੈਨਾਪਤੀ ਨੇ। ਤੋ ਬਹੁਤ ਕੁਝ ਜਿਹੜਾ ਉਹ ਸਾਨੂੰ ਗੁਰੂ ਦਰਬਾਰ ਦਾ, ਗੁਰਸਿੱਖਾਂ ਦੇ ਸੁਭਾਅ ਚੋਂ, ਗੁਰੂ ਸਾਹਿਬ ਦੇ ਬਿਰਦ ਦਾ ਬਹੁਤ ਕੁਝ ਜਿਹੜਾ ਹਵਾਲਾ ਉਹ ਸਾਨੂੰ ਸਾਡੇ ਉਹ ਸਰੋਤਾਂ ਰਾਹੀਂ ਹਾਸਲ ਹੋ ਜਾਂਦਾ। ਤੋ ਉਹ ਸਾਰੇ ਸਰੋਤਾਂ ਨੂੰ ਖੋਜਦਿਆਂ ਫਿਰ ਬੜੀ ਵਧੀਆ ਖੋਜ ਜਿਹੜੀ ਆ ਬਾਬਾ ਸੁਰਿੰਦਰ ਸਿੰਘ ਖਜੂਰਲੇ ਵਾਲਿਆਂ ਨੇ ਵੀ ਕਾਫੀ ਤੱਥ ਜਿਹੜੇ ਨੇ ਮਿਹਨਤ ਕਰਕੇ ਸਾਹਮਣੇ ਲਿਆਂਦੇ। ਤੋ ਜਦੋਂ ਇੱਕ ਵਕਤੇ ਨੇ ਬੋਲਣਾ ਹੁੰਦਾ ਤੇ ਕਈ ਵਾਰੀ ਸੰਗਤ ਵੀ ਪੁੱਛਦੀ ਹੈ ਵੀ ਕੋਈ ਇੱਕ ਪੁਸਤਕ, ਤੇ ਉਹ ਇੱਕ ਪੁਸਤਕ ਜਾਂ ਇੱਕ ਹਵਾਲੇ ਦੀ ਗੱਲ ਨਹੀਂ ਹੁੰਦੀ, ਉਹਦੇ ਫਿਰ ਬਹੁਤ ਸਾਰੇ ਹਵਾਲੇ, ਫਿਰ ਉਹਨੂੰ ਗੁਰਮਤਿ ਦੇ ਛਾਨਣੇ 'ਚ ਇੱਕ ਵਕਤੇ ਨੂੰ ਪਰਖਣਾ ਪੈਂਦਾ ਕਿ ਇਹ ਗੁਰਮਤਿ ਦੀ ਕਸੌਟੀ ਤੇ ਖਰਾ ਉਤਰਦਾ। ਹਰ ਇੱਕ ਸਰੋਤ ਨੂੰ ਅਸੀਂ ਨਕਾਰ ਵੀ ਨਹੀਂ ਸਕਦੇ, ਹਰ ਇੱਕ ਸਰੋਤ ਨੂੰ ਅਸੀਂ ਆਖਰੀ ਸੱਚ ਵੀ ਨਹੀਂ ਮੰਨ ਸਕਦੇ। ਤੇ ਗੁਰੂ ਦਾ ਸੁਭਾਅ ਕੀ ਹੈ, ਤਸੀਰ ਕੀ ਹੈ ਸਿੱਖੀ ਦੀ, ਬਿਰਦ ਕੀ ਹੈ, ਉਹ ਸਾਰਾ ਕੁਝ ਫਿਰ ਜਦੋਂ ਗੁਰਮਤਿ ਦੀ ਰੋਸ਼ਨੀ 'ਚ ਵੇਖਦੇ ਹਾਂ ਤੇ ਫਿਰ ਇਤਿਹਾਸ ਦੀਆਂ ਉਹ ਸਾਖੀਆਂ ਨੂੰ ਅਸੀਂ ਪਰਫੈਕਟ ਮੰਨਦੇ ਹਾਂ।
ਅੱਛਾ ਸਿੰਘ ਸਾਹਿਬ, ਛੰਨ ਬਾਬਾ ਕੁੰਮਾ ਮਾਸਕੀ ਦੇ ਉਸ ਗੁਰਦੁਆਰਾ ਸਾਹਿਬ 'ਚ ਆਪਾਂ ਬੈਠੇ ਸੀ, ਆਨੰਦਾਂ ਦੀ ਪੁਰੀ ਦਾ ਤੁਸੀਂ ਜ਼ਿਕਰ ਕੀਤਾ, ਵੈਰਾਗਮਈ ਮਾਹੌਲ ਬਣ ਜਾਂਦਾ ਵੈਸੇ, ਪਰ ਨਾਲ ਹੀ ਤੁਸੀਂ ਜ਼ਿਕਰ ਕਰਤਾ ਕਿ ਸ਼ਹੀਦੀਆਂ ਵੈਰਾਗਮਈ ਵੀ ਨਹੀਂ ਹੁੰਦੀਆਂ ਹਨ।
ਬਿਲਕੁਲ ਜੀ, ਵਿਰਾਗ ਮਨੁੱਖੀ ਜ਼ਿੰਦਗੀ ਦਾ ਇੱਕ ਹਿੱਸਾ ਹੈ। ਤੇ ਗੁਰੂ ਸਾਹਿਬ ਜੀ ਤੇ ਇਹਨੂੰ ਬਿਰਹੜੇ ਨੂੰ ਸੁਲਤਾਨ ਕਹਿੰਦੇ ਆ, ਤੇ ਇਹ ਵੀ ਕਹਿੰਦੇ ਆ ਵੀ ਜੇ ਕੋਈ ਪਿਘਲਦਾ ਨਹੀਂ ਹੈ ਤੇ ਉਹ ਫਿਰ ਪੱਥਰ ਹੀ ਹੈ। ਜਦੋਂ ਗੁਰੂ ਸਾਹਿਬ ਕਹਿੰਦੇ ਬਿਰਹਾ ਬਿਰਹਾ ਆਖੀਏ ਬਿਰਹਾ ਤੂੰ ਸੁਲਤਾਨ, ਫਰੀਦਾ ਜਿਸ ਤਨ ਬਿਰਹੁ ਨਾ ਉਪਜੈ ਸੋ ਤਨ ਜਾਣ ਮਸਾਣ। ਸੋ ਇੱਥੇ ਚਲੋ ਆਪਾਂ ਤੇ ਸਿੱਖਾਂ ਦੇ ਘਰ ਜਨਮੇ ਆ, ਸਿੱਖੀ ਸਾਨੂੰ ਰੰਗਤ ਗੁਰੂ ਨਾਲ ਪਿਆਰ ਮਿਲਿਆ। ਗੈਰ ਸਿੱਖ ਵੀ ਮੈਂ ਵੇਖਿਆ ਜ਼ਿੰਦਗੀ 'ਚ ਜਦੋਂ ਕੋਈ ਬਚਨ ਸੁਣਦਾ ਤੇ ਇਨਸਾਨੀ ਹਿਰਦਾ ਕੁਦਰਤੀ ਦਰਵਦਾ, ਪਰ ਇਹ ਜਿਹੜਾ ਸਿੱਖਾਂ ਦਾ ਦਰਵਣਾ ਇੱਥੇ ਆ ਕੇ ਵਿਰਾਗੀ ਹੋਣਾ, ਉਹ ਬਹੁਤ ਚੜ੍ਹਦੀ ਕਲਾ ਦਾ, ਵੀ ਜਿਵੇਂ ਇੱਕ ਲੋਹਾ ਪਿਘਲਦਾ ਤੇ ਫਿਰ ਉਹਨੂੰ ਸ਼ੇਪ ਦਿੱਤੀ ਜਾਂਦੀ ਹੈ।
ਹਾਂ,
ਤੇ ਇੱਥੇ ਨੌਜਵਾਨੀ ਜਦੋਂ ਪਿਘਲਦੀ ਹੈ ਤੇ ਫਿਰ ਉਹਦੇ ਚੋਂ ਇੱਕ ਪੂਰਨ ਗੁਰਸਿੱਖ ਜਨਮ ਲੈਂਦਾ।
ਔਰ ਇਹ ਕੌਤਕ ਮੈਂ ਵਰਤਦੇ ਵੇਖ ਰਿਹਾ ਲਗਾਤਾਰ ਵੀ 22 ਸਾਲ ਤੋਂ, ਵੀ ਉਹ ਪਿਘਲਣ ਤੋਂ ਬਿਨਾਂ ਉਹ ਘੜੇ ਹੀ ਨਹੀਂ ਜਾਂਦੇ, ਮੋੜੇ ਨਹੀਂ ਜਾਂਦੇ, ਤਰਾਸ਼ੇ ਨਹੀਂ ਜਾਂਦੇ। ਤੇ ਜਦੋਂ ਵੀ ਇੱਥੇ ਫਿਰ ਕੌਂਸਲਿੰਗ ਕਰੀਦਾ ਉਹਨਾਂ ਦਿਨਾਂ ਦੇ ਵਿੱਚ ਸੰਗਤਾਂ ਨੂੰ, ਗਲਵੱਕੜੀ ਸਿੰਘਾਂ ਨੂੰ ਲੈ ਲੈ ਕੇ, ਨੌਜਵਾਨਾਂ ਨੂੰ, ਜਾਂ ਜਿਹੜੇ ਮੋਟਰਸਾਈਕਲਾਂ ਤੇ ਆਏ ਆ, ਜੈਕਾਰੇ ਛੱਡ ਰਹੇ ਆ, ਉਹ ਉਹਦੇ ਨਾਲ ਇਹ ਜ਼ਰੂਰ ਹੁੰਦਾ ਵੀ ਉਹਨਾਂ ਦੀ ਭਾਵੁਕਤਾ, ਉਹਨਾਂ ਦੀ, ਕਿਉਂਕਿ ਇੱਥੇ ਇਕੱਲੀ ਭਾਵੁਕਤਾ ਇੱਕ ਪਾਸੜ ਨਹੀਂ ਹੈ ਨਾ, ਭਾਵੁਕਤਾ ਨਾਲ ਵਿਵੇਕਸ਼ੀਲਤਾ ਹੈ। ਤੇ ਉਹ ਜਦੋਂ ਦੋਨੋਂ ਚੀਜ਼ਾਂ ਦਾ ਮੇਲ ਹੁੰਦਾ ਵੀ ਸਾਡੇ ਜਜ਼ਬਾਤਾਂ ਦਾ ਵੀ ਤੇ ਗੁਰੂ ਦੀ ਦਿੱਤੀ ਵਿਵੇਕ ਬੁੱਧੀ ਦਾ ਵੀ, ਤੇ ਫਿਰ ਸਾਨੂੰ ਸਹੀ ਰਾਹ ਦਿਸਦਾ।
ਅਜੇ ਸਿੰਘ ਸਾਹਿਬ, ਜਦੋਂ ਗੁਰੂ ਸਾਹਿਬਾਨ ਦਾ ਇਤਿਹਾਸ ਤੁਸੀਂ ਫਰੋਲਿਆ ਹੋਊਗਾ, ਜਦੋਂ ਤੁਸੀਂ ਤਹਿ ਤੱਕ ਜਾਣ ਦੀ ਕੋਸ਼ਿਸ਼ ਕੀਤੀ, ਜਦੋਂ ਸਰਸਾ ਨਦੀ ਤੋਂ ਵਿਛੋੜਾ ਪੈਂਦਾ, ਉਹ ਤੋਂ ਇੱਕ ਰਾਤ ਪਹਿਲੋਂ ਦੀ ਜ਼ਿਕਰ ਜਦੋਂ ਕਰਦੇ ਆ, ਤੁਸੀਂ ਰਾਤੀਂ ਗੱਲ ਕੀਤੀ ਕਿ ਗੁਰੂ ਸਾਹਿਬ ਦਾ ਵਿਛੋੜਾ ਤੇ ਅਨੰਦਪੁਰ ਸਾਹਿਬ ਨੂੰ ਛੱਡਣਾ, ਉਸ ਨੂੰ ਕੀ ਵੇਖਦੇ ਹੋ? ਛੱਡਣਾ ਵੀ ਮੰਨਦੇ ਹੋ ਤੁਸੀਂ ਕਿ ਗੁਰੂ ਸਾਹਿਬ ਦਾ ਉਸ ਆਨੰਦਾਂ ਦੀ ਪੁਰੀ ਨੂੰ ਜਿਹਨੂੰ ਵਰਸੋਇਆ ਗੁਰੂ ਸਾਹਿਬ ਨੇ, ਜਿਹਨੂੰ ਚਰਨਾਂ ਦੀ ਛੋਹ ਪ੍ਰਾਪਤ ਹੋਈ ਗੁਰੂ ਤੇਗ ਬਹਾਦਰ ਜੀ ਤੋਂ ਬਾਅਦ ਦੇ ਵਿੱਚ?
ਮੈਂ ਜਿਹੜੀ ਪਹਿਲਾਂ ਗੱਲ ਕੀਤੀ ਨਾ ਵੀ ਗੁਰੂ ਸੁਭਾਅ ਤੇ ਗੁਰਮਤ ਦੀ ਰੋਸ਼ਨੀ, ਉਹ ਬਹੁਤ ਜ਼ਰੂਰੀ ਸਾਨੂੰ ਧਿਆਨ 'ਚ ਰੱਖਣੀ ਪਵੇਗੀ। ਪਹਿਲੀ ਗੱਲ ਤੇ ਸਿੱਖ ਦਾ ਇਹ ਨਿਸ਼ਚਾ ਵੀ ਗੁਰ ਮੇਰਾ ਸੰਗ ਸਦਾ ਹੈ ਨਾਲ ਹੈ।
ਸਦਾ ਨਾਲ ਬਿਲਕੁਲ।
ਪਰ ਜਦੋਂ ਸਰੀਰ ਕਰਕੇ ਵਰਤਦੇ ਕੌਤਕ ਵੇਖਦੇ ਹਾਂ ਤੇ ਉਹਨਾਂ ਦੇ ਵਿੱਚ ਗੁਰੂ ਸਾਹਿਬ ਜੀ ਦੀ ਨੀਤੀ, ਖਾਸ ਕਰਕੇ ਯੁੱਧ ਨੀਤੀ, ਗੁਰੂ ਸਾਹਿਬ ਦੀ ਰਾਜਨੀਤੀ, ਉਹ ਬੜੀ ਵਿਲੱਖਣ ਹੈ, ਉਹ ਦੂਜਿਆਂ ਵਰਗੀ ਨਹੀਂ ਹੈ। ਤੇ ਉਹ ਯੁੱਧ ਨੀਤੀ ਦੇ ਬਹੁਤ ਸਾਰੇ ਪੈਂਤੜੇ ਨੇ। ਗੁਰੂ ਸਾਹਿਬ ਜੀ ਨਿਰਮੋਹਗੜ੍ਹ ਜਦੋਂ ਜੰਗ ਕਰਦੇ ਆ, ਉਹ ਵੀ ਇੱਕ ਉਹਨਾਂ ਦਾ ਮਨਸਾ ਸੀ ਹਾਕਮਾਂ ਦਾ ਵੀ ਇਹ ਕਿਲਿਆਂ ਦੀ ਟੇਕ ਵਿੱਚ ਲੜ ਸਕਦੇ ਆ। ਗੁਰੂ ਸਾਹਿਬ ਨੇ ਬਾਹਰ ਮੈਦਾਨ 'ਚ ਲੜ ਕੇ ਦਿਖਾਇਆ।
ਬਾਹਰ ਮੈਦਾਨ 'ਚ ਲੜ ਕੇ ਦੇਖਿਆ ਬਿਲਕੁਲ।
ਸੋ ਇਹ ਯੁੱਧ ਦੇ ਪੈਂਤੜੇ ਹੁੰਦੇ ਆ। ਮੈਂ ਰਾਤੀ ਵੀ ਤਾਂਹੀਓ ਵਿਸਥਾਰ ਨਾਲ ਗੱਲ ਕੀਤੀ ਸੀ ਵੀ ਸ਼ਸਤਰ ਵਿੱਦਿਆ ਸਿੱਖਣ ਤੋਂ ਪਹਿਲਾਂ ਪੈਂਤੜਾ ਸਿੱਖਣਾ ਪੈਂਦਾ। ਕਦੀ ਵੀ ਕੋਈ ਜੰਗ ਇੱਕੋ ਪੈਰਾਂ ਤੇ ਖੜੇ ਹੋ ਕੇ ਨਹੀਂ ਲੜੀ ਜਾਂਦੀ, ਉੱਥੇ ਹਰ ਵੇਲੇ ਦੁਸ਼ਮਣ ਦੀਆਂ ਅੱਖਾਂ 'ਚ ਝਾਕ ਕੇ ਆਪਣਾ ਪੈਂਤੜਾ ਬਦਲਣਾ ਪੈਂਦਾ।
ਨਹੀਂ ਜਿੱਤ ਬਿਲਕੁਲ।
ਤੇ ਪੈਂਤੜਾ ਬਦਲਣਾ ਹੋਰ ਚੀਜ਼ ਹੈ, ਮਿਸ਼ਨ ਬਦਲਣਾ ਹੋਰ ਚੀਜ਼ ਹੈ। ਮਿਸ਼ਨ ਇੱਕੋ ਹੀ ਹੈ, ਪੈਂਤੜੇ ਸੈਂਕੜੇ ਬਦਲੇ ਜਾ ਸਕਦੇ।
ਅੱਛਾ, ਇਤਿਹਾਸਕ ਸਰੋਤ ਕੀ ਦੱਸਦੇ ਆ ਜਦੋਂ ਗੁਰੂ ਸਾਹਿਬ ਨੇ ਕਿਲ੍ਹਾ ਛੱਡਿਆ ਕਿ ਉਹ ਜੋ ਜੰਗੀ ਸਮਾਨ ਸੀ, ਜੋ ਕੁਛ ਅੰਦਰ ਸੀ, ਜੋ ਮਾਇਆ ਹੋਊਗੀ, ਜੋ ਬਾਕੀ ਚੀਜ਼ਾਂ ਸੀ, ਉਹ ਕੀ ਗੁਰੂ ਸਾਹਿਬ ਦੇ ਨਾਲ ਆ ਗਈਆਂ ਸੀ ਕਿ ਜਾਂ?
ਇਹ ਬੜੀ ਵੱਡੀ ਦੂਰਅੰਦੇਸ਼ੀ ਸੀ ਵੀ ਜਦੋਂ ਕੋਈ ਚੀਜ਼ਾਂ ਦੁਸ਼ਮਣ ਦੇ ਹੱਥ ਲੱਗਦੀਆਂ ਤੇ ਉਹਦੀ ਤਾਕਤ ਵੱਧਦੀ ਹੈ।
ਹਾਂ ਬਿਲਕੁਲ।
ਤੇ ਇਸ ਲਈ ਪੈਸਾ ਸੀ, ਕੁਝ ਤੋਪਾਂ, ਪੰਜ ਤੋਪਾਂ ਦਾ ਜ਼ਿਕਰ ਆਉਂਦਾ ਜਿਹੜੀਆਂ ਗੁਰੂ ਸਾਹਿਬ ਦੀਆਂ ਸਨ, ਉਹ ਬਹੁਤ ਵੱਡੀਆਂ ਭਾਰੀ ਤੋਪਾਂ ਸੀ।
ਹੂੰ
ਤੁਰਨ ਲੱਗਿਆਂ ਤੀਰ ਹੋਰ ਸਾਜੋ ਸਮਾਨ ਤੇ ਜਿੰਨਾ ਲੈ ਸਕਦੇ ਸੀ, ਖੱਚਰਾਂ ਤੱਕ ਲੱਦੀਆਂ ਨੇ, ਪਰ ਜਿਹੜੀਆਂ ਬਹੁਤ ਵਜ਼ਨੀ ਸੀ ਉਹਨਾਂ ਨੂੰ ਜਾਂ ਤੇ ਮਿੱਟੀ 'ਚ ਦਫਨ ਕੀਤਾ ਸਤਲੁਜ ਦੇ ਵਿੱਚ, ਕੁਝ ਜਿਹੜਾ ਧਨ ਅਸ਼ਰਫੀਆਂ ਸੀ ਉਹ ਸਤਲੁਜ 'ਚ ਸੁਟਵਾਈਆਂ ਕਿ ਦੁਸ਼ਮਣ ਦੇ ਹੱਥ ਲੱਗੇਗੀ, ਉਹਦੀ ਤਾਕਤ ਵਧੇਗੀ।
ਹੂੰ
ਤੇ ਦੂਸਰੀ ਜਿਹੜੀ ਗੱਲ ਅਸੀਂ ਇਤਿਹਾਸ 'ਚ ਪੜ੍ਹਦੇ ਆਏ ਹਾਂ ਵੀ ਮਹਾਰਾਜ ਨੇ ਸਤਲੁਜ ਦੇ ਸਪੁਰਦ ਕਰਕੇ ਕਿਹਾ ਕਿ ਜਦੋਂ ਮੇਰੇ ਖਾਲਸੇ ਨੂੰ ਜ਼ਰੂਰਤ ਪਏਗੀ ਉਹ ਲੈ ਲਵੇਗਾ।
ਹੂੰ
ਉਹਦੇ ਪਿੱਛੇ ਮੈਂ ਮਤਲਬ ਜੋ ਗੁਰੂ ਸਾਹਿਬ ਨਾ ਬੋਲਦਿਆਂ ਬੋਲਦਿਆਂ ਕਈ ਵਾਰੀ ਫਲੋ ਵਿੱਚ ਕੋਈ ਗੱਲਾਂ ਸੋਚ ਵਿੱਚ ਲਿਆਉਂਦੇ ਆ, ਕਈ ਵਾਰੀ ਉਹ ਜਦੋਂ ਪੜ੍ਹਨ ਨੂੰ ਨਹੀਂ ਵੀ ਮਿਲੀਆਂ ਹੁੰਦੀਆਂ। ਅਸਲ ਵਿੱਚ ਆਸਵੰਦ ਰਹਿਣਾ ਉਹ ਬੜੀ ਵੱਡੀ ਪੋਜ਼ਿਟਿਵਿਟੀ ਹੈ ਨਾ।
ਵੀ ਇੱਕ ਤੇ ਇਹ ਆ ਵੀ ਆਸਵੰਦ ਵੀ ਸਾਡੀਆਂ ਚੀਜ਼ਾਂ ਹਨ, ਦੂਜੀ ਆਸਵੰਦ ਵੀ ਅਸੀਂ ਸੰਘਰਸ਼ ਦੇ ਰਾਹ ਤੇ ਆ ਤੇ ਜਦੋਂ ਲੋੜ ਪਏਗੀ ਗੁਰੂ ਨੇ ਸਾਡੇ ਵਾਸਤੇ ਸੋਰਸ ਰੱਖੇ ਹੋਏ ਆ, ਉਹ ਮੁਹੱਈਆ ਹੋ ਜਾਣੇ ਆ, ਹਨਾ।
ਮੁਹੱਈਆ ਹੋ ਜਾਣੇ। ਹਾਂ
ਹੁਣ ਮੈਂ ਰਾਤੀ ਇਹ ਗੱਲ ਕਰ ਰਿਹਾ, ਉਹਦਾ ਇੱਕ ਕਰਿਸ਼ਮਾ ਛੋਟੀ ਜਿਹੀ ਮੈਂ ਤੁਹਾਨੂੰ ਮਿਸਾਲ ਦਿੰਦਾ। ਆਪਣੀ ਟੀਮ ਕੰਮ ਕਰ ਰਹੀ ਸੀ ਬੱਚਿਆਂ ਦੇ ਪੇਪਰ ਵਾਸਤੇ, ਮਤਲਬ ਦਰਜਨਾਂ ਨੌਜਵਾਨ ਲੱਗੇ ਹੋਏ ਆਪੋ ਆਪਣੀ ਜਗ੍ਹਾ ਤੇ ਕੰਮ ਕਰ ਰਹੇ, ਡੈਸਕਾਂ ਦੇ ਉੱਤੇ ਬੈਠੇ ਹੋਏ ਆ।
ਹਾਂ ਬਿਲਕੁਲ।
ਉਹ ਨੌਜਵਾਨ ਮੈਨੂੰ ਕਹਿ ਰਹੇ ਸੀ ਵੀ ਮੈਨੂੰ ਇੱਕ ਵੱਡੀ ਪ੍ਰੋਬਲਮ ਆ ਰਹੀ ਸੀ ਵੀ ਜਦੋਂ ਟੀਵੀ ਦੇ ਸਾਰਿਆਂ ਨੇ ਉਹ ਸ਼ੋਅ ਕਰਨੇ ਆ ਲਿੰਕ, ਹੈ ਨਾ, ਜਾਂ ਕਿਊ ਕੋਡ ਸ਼ੋਅ ਕਰਨੇ ਨੇ, ਸਕੈਨ ਹੋਣਾ, ਤੇ 2000 ਤੋਂ ਉੱਪਰ ਹੋ ਗਿਆ ਤੇ ਸਰਵਰ ਫੇਲ ਹੋ ਜਾਣਾ, ਬੈਠ ਜਾਣਾ।
ਹਾਂ, ਸਕੈਨ ਹੋਣਾ QR code.
ਤੇ ਮੈਂ ਸੋਚ ਰਿਹਾ ਸੀ ਵੀ ਉਹਨੇ ਇੱਕ ਵਾਰੀ ਕੱਟਿਆ ਵੀ ਪਾ ਕੇ ਇੱਕ ਵਾਰੀ ਕੱਟ ਦਿੱਤਾ, ਉਹਨੂੰ ਲਿੰਕ ਉਡਾਇਆ ਵੀ ਇੱਕ ਵਾਰੀ ਕਰ ਲਿਆ, ਦੂਜੇ ਬਾਅਦ ਚ ਕਰਨ। ਕਹਿੰਦੇ ਮੈਂ ਫੇਰ ਪਾਉਣ ਤੋਂ ਪਹਿਲਾਂ ਸੋਚ ਰਿਹਾ ਵੀ ਇੱਕਦਮ, ਕਿਉਂਕਿ ਉਹ ਫਿਰ ਚੜ੍ਹਨੀ ਹੁੰਦੀ ਹੈ ਰੀਚ, ਇੱਕਦਮ ਸੁਣ ਰਹੇ ਆ, ਹਜ਼ਾਰਾਂ ਨੇ ਖੋਲ੍ਹ ਲੈਣਾ।
ਹਾਂਜੀ ਬਿਲਕੁਲ। ਹਾਂ ਬਿਲਕੁਲ।
ਇੱਕਦਮ ਦੂਜੇ ਨੌਜਵਾਨ ਨੂੰ ਇੱਕ ਐਪ ਲੱਭਦੀ ਹੈ ਜਿਨ੍ਹਾਂ ਨੇ 14 ਦਿਨ ਦਾ ਟਰਾਇਲ ਦਿੱਤਾ $50 ਦੇ ਉੱਤੇ, ਵੀ ਤੁਸੀਂ ਟਰਾਇਲ ਦੇ ਉੱਤੇ ਭਾਵੇਂ ਲੱਖਾਂ ਖੋਲ੍ਹ ਲਓ, ਸਰਵਰ ਡਾਊਨ ਨਹੀਂ ਹੋਏਗਾ ਇੱਕ ਸੈਕਿੰਡ ਵਿੱਚ।
ਅੱਛਾ,
ਤੇ ਉਹਦਾ ਫੋਨ ਆਉਂਦਾ ਦੂਜੇ ਨੂੰ ਵੀ ਮੈਨੂੰ ਐਪ ਹੈ, ਹਾਂ ਹਾਂ ਹਾਂ।
ਸੋਚ ਬਿਰਤੀ ਬਦਲ ਗਈ ਹੈ ਨਾ ਉੱਥੇ ਆਣ ਕੇ।
ਤੇ ਉਹ ਕਹਿੰਦੇ ਵੀ ਉੱਧਰੋਂ ਮੈਨੂੰ ਕਥਾ 'ਚ ਸ਼ਬਦ ਮਿਲ ਰਿਹਾ ਵੀ ਸਰੋਤ ਗੁਰੂ ਨੇ ਰੱਖੇ ਹੋਏ ਆ, ਤੁਸੀਂ ਤੁਰੋ ਸਹੀ।
ਤੁਰੋ ਸਹੀ। ਹਾਂ
ਤੇ ਕਹਿੰਦੇ ਮੈਨੂੰ ਜਵਾਬ ਮਿਲ ਗਿਆ ਵੀ ਗੁਰੂ ਏਦਾਂ ਸਰੋਤ ਸਾਧਨ ਦਿੰਦਾ, ਸੋਰਸ ਹੀ ਦਿੰਦਾ।
ਸਰੋਤ, ਉਹ ਗੱਲਾਂ ਕਰਦੇ ਕਰਦੇ ਸਰੋਤ ਮਿਲ ਗਿਆ ਜੀ,
ਹਾਂ, ਤੇ ਜਦੋਂ ਤੁਰਾਂਗੇ ਵਾਕਈ ਇਹ ਨਹੀਂ ਹੈ ਵੀ ਕਿਤੇ ਧਰਤੀ 'ਚ ਦੱਬਿਆ ਹੋਇਆ ਅਸੀਂ, ਉਹਨੇ ਤੁਰਨ ਲੱਗਿਆਂ ਉੱਦਮ ਕਰਦਿਆਂ ਆਪਣੇ ਆਪ ਸਾਧਨ ਰਾਹ ਉਲੀਕੇ ਜਾਣੇ ਆ।
ਉਹ ਲੈ ਕੇ ਜਾਂਦੇ।
ਤੁਰੋ ਤੇ ਸਹੀ, ਅਰਥ ਇਹ ਹੈ।
ਤੇ ਸਭ ਜਦੋਂ ਵਿਛੋੜਾ ਪੈ ਜਾਂਦਾ, ਜਿਹੜੀ ਜਗ੍ਹਾ ਤੇ ਆਪਾਂ ਰਾਤ ਦੇ ਸਮੇਂ ਬੈਠੇ ਸੀ, ਲੱਖਾਂ ਸੰਗਤਾਂ ਨਤਮਸਤਕ ਉੱਥੇ ਪਹੁੰਚਦੀਆਂ। 10 ਕੁ ਸਾਲ ਦਾ ਸਫ਼ਰ ਤੇ ਸਫ਼ਰੇ ਸ਼ਹਾਦਤ ਦਾ ਉੱਥੋਂ ਤੁਸੀਂ ਦੱਸ ਰਹੇ ਸੀ ਕਿ ਸਟਾਰਟ ਹੋਇਆ ਸ਼ਨ ਬਾਬਾ ਕੁਮਾ ਮਾਸ਼ਕੀ ਤੋਂ। ਇਹ ਇਤਿਹਾਸਕ ਸਰੋਤ ਕਿਵੇਂ ਮਿਲੇ, ਕਿਵੇਂ ਇਹਨਾਂ ਥਾਵਾਂ ਤੇ ਪਹੁੰਚੇ?
ਵੇਖੋ, ਇੱਥੇ ਜਦੋਂ ਮੈਂ ਆਇਆ ਤੇ ਸੁਣਾਉਂਦਾ ਰਿਹਾ ਮੈਂ, ਮਤਲਬ ਉਹੀ ਦਿਨਾਂ ਦੀ ਬਾਤ ਰੋਜ਼ 5-4 ਸਾਲ ਸੁਣਾਈ। ਫਿਰ 2013 ਵਿੱਚ ਜੀ ਕੀਤਾ ਵੀ ਉਹੀ ਜਗ੍ਹਾ ਉਸੇ ਰਾਤ ਜਾ ਕੇ ਫੀਲਿੰਗ ਤੇ ਲਈਏ। ਤੇ ਜਦੋਂ ਤੁਰੇ, ਪਹਿਲੇ ਦਿਨ ਤੋਂ ਤੁਸੀਂ ਨਾਲ ਤੁਰੇ ਹੋਏ ਅਕਾਲ ਚੈਨਲ ਬਾਹਾਂ ਬਣ ਕੇ, ਟੀਮ ਦਾ ਹਿੱਸਾ ਬਣ ਕੇ ਪਹਿਲੇ ਦਿਨ ਤੋਂ ਤੁਰਿਆ ਹੋਇਆ, ਤੇ ਉਹ ਤਜਰਬੇ ਤੁਹਾਡੇ ਸਾਹਮਣੇ ਆ ਸਾਰੇ, ਤੁਸੀਂ ਦਿਖਾਣ, ਤੁਹਾਡੇ ਕੋਲ ਰਿਕਾਰਡ ਵੀ ਪਿਆ ਹੋਏਗਾ ਸਾਰਾ ਵੀ ਕਿਸ ਤਰ੍ਹਾਂ ਤੁਰੇ ਸੀ, ਕਿੱਦਾਂ ਦਾ ਪੈਂਡਾ ਸੀ, ਰਾਹ ਕਿੱਦਾਂ ਦਾ ਸੀ, ਜੰਗਲ ਸੀ। ਤੇ ਉਹ ਗੁਰੂ ਦੇ ਹੋਈ ਸੋਰਸਜ ਪ੍ਰਗਟ ਕਰਨ ਵਾਂਗ ਸਭ ਕੁਛ ਆਪੇ ਲਿੰਕ ਵੀ ਬਣਦੇ ਗਏ, ਰਾਹਾਂ ਬਣਾਉਣ ਵਾਲੇ ਵੀ ਆ ਗਏ, ਉਸਾਰੀਆਂ ਕਰਨ ਵਾਲੇ ਵੀ ਆ ਗਏ, ਸਾਰਾ ਕੁਛ ਆਪਣੇ ਆਪ, ਬਸ ਤੁਰਨ ਦੀ ਲੋੜ ਸੀ।
ਸਫ਼ਰੇ ਸ਼ਹਾਦਤ ਕਿਹੜੀ ਸੋਚ ਦੀ ਉੱਪਰ ਸੀ, ਕਿਸ ਤਰ੍ਹਾਂ ਸੋਚਿਆ, ਕਿਸੇ ਦਿਮਾਗ 'ਚ ਆਉਂਦਾ ਕਿ ਜਾਂ ਵੀ ਇਤਿਹਾਸਕ ਸਰੋਤ ਦੇ ਵਿੱਚੋਂ ਮਿਲਿਆ ਹੋਇਆ ਲਫ਼ਜ਼ ਸੀ
ਨਹੀਂ, ਇਹ ਲਫ਼ਜ਼ ਮਤਲਬ ਕਿਤੋਂ ਜ਼ਿੰਦਗੀ 'ਚ ਨਹੀਂ ਸੀ ਪੜ੍ਹਿਆ ਤੇ ਕਿਤੇ ਵਰਤਿਆ ਹੋਇਆ ਨਹੀਂ ਸੀ ਵੇਖਿਆ ਗਿਆ।
ਸਫ਼ਰੇ ਸ਼ਹਾਦਤ? ਹਾਂ,
ਠੰਡੇ ਬੁਰਜ ਦੀ ਸਰਦਲ ਤੇ ਖੜੇ ਸੀ ਤੇ ਇੱਕ ਗੱਲ ਆਈ ਵੀ ਇਹ ਜਿਹੜਾ ਸ਼ਹੀਦੀ ਤੱਕ ਦਾ ਸਫ਼ਰ ਹੈ ਸਾਹਿਬਜ਼ਾਦਿਆਂ ਦਾ, ਅਸੀਂ ਉਸ ਸਫ਼ਰ ਤੇ ਤੁਰਨਾ। ਤੇ ਸਾਡੀ ਕੌਮ 'ਚ ਇੱਕ ਰਵਾਇਤ ਹੈ ਵੀ ਜਦੋਂ ਤੁਰਨਾ ਹੁੰਦਾ ਤੇ ਅਕਸਰ ਨਗਰ ਕੀਰਤਨ ਕੱਢਦੇ ਆ।
ਬਿਲਕੁਲ।
ਤੇ ਪਤਾ ਨਹੀਂ ਕਿਉਂ ਗੁਰੂ ਨੇ ਜਿੱਦਾਂ ਦੀ ਸੋਝੀ ਪਾਈ ਵੀ ਨਗਰ ਕੀਰਤਨ 'ਚ ਆਊਟਪੁੱਟ ਜਿੰਨੀ ਚਾਹੀਦੀ ਹੈ ਉਹ ਨਹੀਂ ਨਿਕਲਦੀ। ਕਈ ਚਲੋ ਪ੍ਰਦਰਸ਼ਨ ਹੁੰਦਾ, ਸ਼ਕਤੀ ਪ੍ਰਦਰਸ਼ਨ ਵੀ ਹੁੰਦਾ, ਪਰ ਬਹੁਤੀ ਵਾਰੀ ਇਨਡਿਸਪਲਿਨਡ ਜਿਹਾ ਸਾਡਾ ਦਿਖਾਵਾ ਹੁੰਦਾ। ਤੇ ਮਨ ਇਹ ਸੀ ਵੀ ਨਾਲੇ ਰਾਤ ਰਹੇ ਆ ਮਾਤਾ ਜੀ ਤੇ ਸਾਹਿਬਜ਼ਾਦੇ, ਤੇ ਅਸੀਂ ਵੀ ਰਾਤ ਉੱਥੇ ਬੈਠਣਾ, ਗੁਰੂ ਗੁਰੂ ਕਰਾਂਗੇ, ਗੁਰੂ ਹਾਂ ਵੀ ਗੁਰੂ ਗੁਰੂ ਕਰਾਂਗੇ, ਗੰਭੀਰਤਾ ਨਾਲ ਫੀਲਿੰਗ 'ਚ ਜਾਵਾਂਗੇ ਵੀ ਕਿੱਦਾਂ ਦੀਆਂ ਰਾਤਾਂ ਸੀ।
ਅਹਿਸਾਸ ਕਰਨਾ। ਹੂੰ ਹੂੰ
ਗੱਲ ਇਹ ਚੱਲੀ ਕਿ ਸ਼ਹੀਦੀ ਤੱਕ ਦਾ ਜਿਹੜਾ ਸਫ਼ਰ ਹੈ, ਸਫ਼ਰ ਤੇ ਜਾਣਾ। ਤੇ ਸਤਿਗੁਰੂ ਜੀ ਨੇ ਸੁੱਤੇ ਸਿੱਧੇ ਇੱਕ ਸੈਕਿੰਡ ਵਿੱਚ ਦੀ ਸੋਚ ਵਿੱਚ ਇਹ ਸ਼ਬਦ ਲਿਆਂਦਾ, ਸਫ਼ਰ ਏ ਸ਼ਹਾਦਤ।
ਸ਼ਹਾਦਤ।
ਕਿਹੜਾ ਸਫ਼ਰ? ਸ਼ਹਾਦਤ ਤੱਕ ਦਾ ਸਫ਼ਰ। ਫਿਰ ਜ਼ੋਰ ਦਿੱਤਾ ਪੂਰਾ ਵੀ ਗਲੀ ਗਲੀ ਵਿੱਚ ਸਫ਼ਰ ਏ ਸ਼ਹਾਦਤ ਦੀ ਚਰਚਾ ਹੋਵੇ, ਜਿੱਦਾਂ ਹੁਣ ਆਪਾਂ ਜ਼ੋਰ ਦੇ ਰਹੇ ਹਾਂ ਵੀ ਘਰ ਘਰ ਫਤਹਿਗੜ ਸਾਹਿਬ।
ਘਰ ਘਰ FatehgarhSahib.
ਉਹ ਕੌਮ ਨੇ ਇੰਨਾ ਸ਼ਬਦ ਪ੍ਰਵਾਨ ਕੀਤਾ ਵਾਕਈ। ਹਾਲਾਂਕਿ ਸਫ਼ਰ ਇੱਥੇ ਹੀ ਹੈ, ਸਫ਼ਰ ਉਹੀ ਹੈ ਵੀ ਬਾਬਾ ਕੁੰਮੇ ਮਾਸ਼ਕੀ ਛੰਨ, ਫਿਰ ਸਫ਼ਰ ਦਾ ਪੈਂਡਾ ਅੱਗੇ ਸਹੇੜੀ, ਫਿਰ ਅੱਗੇ ਕੋਤਵਾਲੀ, ਫਿਰ ਠੰਡਾ।
ਮੁਸ਼ਕਿਲ। ਹੂੰ
ਪਰ ਉਹਦੀ ਚੇਤਨਾ, ਉਹ ਸੋਚ, ਉਹ ਜਿਹੜਾ ਮਤਲਬ ਲੋਗੋ ਕਹਿ ਲਈਏ ਅਸੀਂ ਇੱਕ ਤਰ੍ਹਾਂ ਦਾ, ਹੈ ਨਾ, ਉਹ ਸਾਰੀ ਕੌਮ ਨੇ, ਮੈਨੂੰ ਨਹੀਂ ਲੱਗਦਾ ਵੀ ਦੁਨੀਆ 'ਚ ਕੋਈ ਸ਼ਹਿਰ, ਕੋਈ ਦੇਸ਼, ਕੋਈ ਪੰਜਾਬ 'ਚ ਕੋਈ ਮਹੱਲਾ, ਪਿੰਡ ਐਸਾ ਹੋਏ ਜਿੱਥੇ ਸਫ਼ਰੇ ਸ਼ਹਾਦਤ ਦਾ ਬੋਰਡ ਨਾ ਲੱਗੇ।
ਹੂੰ ਹੂੰ ਹਾਂ, ਅਪਣਾ ਲਿਆ ਸਾਰਿਆਂ ਨੇ, ਮੈਨੂੰ ਤਾਂ ਹਰ ਸਿੱਖ ਨੇ ਅਪਣਾ ਲਿਆ।
ਹਾਂ, ਅਪਣਾ ਲਿਆ ਕੌਮ
ਪਰ ਰਾਤੀ ਵੀ ਇਹ ਗੱਲ ਕਰ ਰਹੇ ਸੀ ਸਿੰਘ ਸਾਹਿਬ ਉੱਥੇ ਬੈਠੇ ਵੀ ਕਿ ਹਰ ਸਿੱਖ ਨੂੰ ਹੁਣ ਧਿਆਨ ਇੱਧਰ ਕੇਂਦਰਿਤ ਹੋ ਜਾਂਦਾ। ਅੱਜ ਤੋਂ ਜਿਹੜਾ 13 ਸਾਲ ਨਾ ਉਹੀ ਨਾ ਤੇ ਨਾ,
ਨਹੀਂ, ਨਾਲੇ ਨਾਂ ਅਪਣਾ ਲਿਆ, ਸਭ ਤੋਂ ਵੱਡੀ ਗੱਲ ਹੈ ਨਾ। ਧਿਆਨ ਤੇ ਚਲੋ ਪਹਿਲਾਂ ਵੀ ਜਾਂਦਾ ਹੀ ਹੋਏਗਾ, ਪਰ ਇਹ ਨਾਂ ਪ੍ਰਵਾਨ ਚੜ ਗਿਆ।
ਹਾਂ ਬਿਲਕੁਲ, ਜੇ ਕਿਸੇ ਗੁਰਦੁਆਰਾ ਸਾਹਿਬ 'ਚ ਸਮਾਗਮ ਹੋ ਰਹੇ ਆ ਤੇ ਉਹਨੂੰ ਸਫਰੇ ਸ਼ਹਾਦਤ ਸਮਾਗਮ ਕਹਿੰਦਾ।
ਹਾਂ, ਹਰੇਕ ਨੇ ਪਿੱਛੇ ਬੋਰਡ ਲਾਇਆ ਹੁੰਦਾ ਤੇ ਖੁਸ਼ੀ ਹੁੰਦੀ ਹੈ।
ਮੈਂ ਤੇ ਪਿਛਲੇ ਸਾਲ ਸਮਾਗਮ ਕਵਰ ਕੀਤੇ ਸੀ, ਹਰਿਆਣਾ ਕਮੇਟੀ ਨੇ ਵੀ ਉਹਨਾਂ ਦਿਨਾਂ ਇਹਨਾਂ ਦਿਨਾਂ ਦੇ ਵਿੱਚ ਇੱਕ ਪ੍ਰੋਗਰਾਮ ਵੱਖਰੇ ਲਿਖੇ ਸੀ, ਸਰਕਾਰ ਨੇ ਕੰਧਾਂ ਭਰੀਆਂ ਪਈਆਂ ਸੀ।
ਸਰਕਾਰ ਨੇ ਸਾਰੀਆਂ ਕੰਧਾਂ ਭਰੀਆਂ ਪਈਆਂ ਸੀ, ਹਨਾ। ਤੇ ਇਟਲੀ ਤੋਂ ਕੱਲ੍ਹ ਵੀਰ ਆਏ, ਇੱਕ ਇਟਲੀ ਵਾਲੇ ਸੀ, ਇੱਕ ਬੈਲਜੀਅਮ ਤੋਂ ਸੀ, ਅਰਬ ਕੰਟਰੀਆਂ ਚੋਂ ਸੀ। ਹੁਣ ਇੰਨਾ ਸਮਾਂ ਨਹੀਂ, ਸਾਰੇ ਵੀਰ ਵੀ ਤੁਸੀਂ ਬੋਲ ਕੇ ਪਾਓ ਕਿ ਉੱਥੇ ਵੀ ਸਫਰੇ ਸ਼ਹਾਦਤ।
ਹਾਂ ਬਿਲਕੁਲ, ਹਾਂ
ਮੈਂ ਬੇਨਤੀ ਕੀਤੀ ਵੀ ਤੁਸੀਂ ਬੋਲੀ ਜਾ ਸਾਰੇ ਹੁਣ ਤੇ ਸਭ ਨੂੰ ਹੱਕ ਹੈ।
ਜਿੱਥੇ ਸਫਰੇ ਸ਼ਹਾਦਤ ਲਿਖਿਆ ਗਿਆ ਉੱਥੇ ਸਭ ਕੁਝ ਬੋਲਿਆ ਜਾਂਦਾ ਜੀ।
ਹਾਂ ਹਾਂ ਹਾਂਜੀ ਹਾਂ ਹਾਂਜੀ
ਅੱਛਾ ਸਿੰਘ ਸਾਹਿਬ, ਥੋੜਾ ਜਿਹਾ ਸਫ਼ਰ ਜਿਹੜਾ ਆਪਾਂ ਧੰਨ ਬਾਬਾ ਕੁੰਮਾ ਮਾਸ਼ਕੀ ਤੋਂ ਸਾਹਿਬਜ਼ਾਦੇ ਚੱਲਦੇ ਆ, ਸਹੇੜੀ, ਮੋਰਿੰਡਾ ਤੇ ਇਸ ਜਗ੍ਹਾ ਤੇ ਜਿੱਥੇ ਖੜੇ ਆ, ਠੰਡਾ ਬੁਰਜ ਦੀ ਸਰਦਲ ਪਿੱਛੇ ਦਿਖਾਈ ਦੇ ਰਹੀ ਆ, ਉਹ ਸਥਾਨ ਜ਼ਰੂਰ।
ਹਾਂ। ਅਸਲ 'ਚ ਇਹ ਮਨ ਵਿੱਚ ਇਹ ਸੀ ਵੀ ਜਦੋਂ ਸ਼ਹੀਦੀ ਵੱਲ ਨੂੰ ਸਫ਼ਰ ਸ਼ੁਰੂ ਹੁੰਦਾ, ਪਰਿਵਾਰ ਨਾਲੋਂ ਵਿਛੜ ਕੇ, ਇਸ ਸਥਾਨ ਦੀ ਸੇਵਾ ਸੀ, ਜਜ਼ਬਾਤ ਵੀ ਸੀ ਤੇ ਫਰਜ਼ ਵੀ ਸੀ ਵੀ ਮੈਂ ਸਾਹਿਬਜ਼ਾਦਿਆਂ ਦੀ ਗੱਲ ਕਰਾਂ, ਜਿੱਥੋਂ ਦਾ ਜਿਵੇਂ ਹਰ ਸਥਾਨ ਦੇ ਆਪਣੀ ਆਪਣੀ ਸੇਵਾਵਾਂ ਨੇ, ਚਮਕੌਰ ਸਾਹਿਬ ਸੇਵਾਦਾਰ ਵੱਖਰੇ ਨੇ, ਅਨੰਦਪੁਰ ਸਾਹਿਬ ਵੱਖਰੇ ਨੇ, ਤੋ ਮੇਰਾ ਫਰਜ਼ ਵੀ ਬਣਦਾ ਸੀ।
ਬਿਲਕੁਲ।
ਤੋ ਇਸ ਲਈ ਚੋਣ ਕੀਤੀ ਕਿ ਜਿੱਥੇ ਪਰਿਵਾਰ ਨਾਲ ਵਿਛੜ ਕੇ ਸ਼ੁਰੂਆਤ ਕਰਦੇ ਆ ਸਾਹਿਬਜ਼ਾਦੇ ਪਹਿਲੀ ਰਾਤ, ਇਸ ਲਈ ਪਹਿਲੀ ਰਾਤ 7 ਪੋਹ ਦੀ।
ਹੂੰ ਹੂੰ ਹੂੰ
ਮਤਲਬ ਇਹ ਵੀ ਮੈਂ ਅਕਾਲ ਚੈਨਲ ਦੇ ਮਾਧਿਅਮ ਨਾਲ ਬੇਨਤੀ ਕਰ ਦਿੰਦਾ ਵੀ ਜ਼ਿੰਦਗੀ 'ਚ ਪੁੱਛਣਾ ਨਾ ਪਵੇ ਕਿ ਐਤਕੀ ਸਫਰੇ ਸ਼ਹਾਦਤ ਕਦੋਂ ਹੈ।
ਇਹ ਨਾ ਪੁੱਛ, ਕਿਉਂਕਿ ਇਹ ਡੇਟਾਂ ਅਸੀਂ ਨਹੀਂ ਮੁਕਰਰ ਕਰ ਰਹੇ, ਇਹ ਬਾਬਿਆਂ ਦੇ ਸਫ਼ਰ ਨੇ ਮੁਕਰਰ ਕੀਤੀਆਂ ਹੋਈਆਂ।
ਸਫ਼ਰ ਮੁਕੱਦਿਆ, ਹਾਂ ਬਿਲਕੁਲ।
7 ਪੋਹ ਨੂੰ ਲਿਖ ਲਓ ਹਿਰਦਿਆਂ ਉੱਤੇ ਕਿ ਪਹਿਲੀ ਰਾਤ ਬਾਬਾ ਕੁੰਮੇ ਮਾਸ਼ਕੀ ਦੀ ਸ਼ਾਨ, ਜਿੱਥੋਂ ਗੰਗੂ ਮਿਲਦਾ।
ਸ਼ਾਨ ਤੇ ਜਾ।
8 ਪੋਹ ਨੂੰ ਫਿਰ ਆਪਣੇ ਪਿੰਡ ਸਹੇੜੀ, ਜਿੱਥੋਂ ਕੈਦ ਕਰਵਾਉਂਦਾ, ਤੇ 9 ਪੋਹ ਨੂੰ ਕੋਤਵਾਲੀ, ਜਿੱਥੋਂ ਫਿਰ ਕੈਦੀਆਂ ਦੇ ਰੂਪ ਚ 10 ਪੋਹ ਨੂੰ ਠੰਡੇ ਬੁਰਜ, 11 ਪੋਹ ਨੂੰ ਸਭਾ ਵਿੱਚ ਪਹਿਲੀ ਵਾਰ ਪੇਸ਼, ਫਿਰ 12 ਪੋਹ ਨੂੰ ਦੂਜੀ ਵਾਰੀ ਤੇ 13 ਪੋਹ ਦੀ ਸ਼ਹਾਦਤ। ਉਹ ਅੰਗਰੇਜ਼ੀ ਤਰੀਕਾਂ ਅੱਗੇ ਪਿੱਛੇ ਆ ਸਕਦੀਆਂ, ਪਰ ਇਹ ਪੱਕਾ ਹੈ ਕਿ ਇਹਨੂੰ ਇੱਥੇ ਹੀ ਰੱਖਿਆ।
ਜਿਹੜੀ ਇਹ ਤਰੀਕਾ ਵਾ, ਇਹ ਪੋਹ ਦੇ ਹਿਸਾਬ ਨਾਲ ਚੱਲਿਆ ਜਾਂਦਾ ਵਾ ਹਰ ਵਾਰ।
ਹਾਂ, ਦੇਸੀ ਮਹੀਨੇ।
ਸ਼ਾਇਦ ਅੰਗਰੇਜ਼ੀ ਦੇ ਵਿੱਚ ਫਰਕ ਵੀ ਪੈ ਰਿਹਾ, 2-3 ਸਾਲ ਪਹਿਲਾਂ ਫਰਕ ਪੈ ਗਿਆ ਸੀ, ਹਨਾ?
ਹਾਂ, ਉਹ ਕਦੀ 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 ਪੈ ਜਾਂਦਾ। ਹਾਂਜੀ।
ਤੇ ਸਿੰਘ ਸਾਹਿਬ, ਹੁਣ ਜਿਹੜੇ ਤਰੀਕਾਂ ਦੇ ਵਿੱਚ ਜਾਂ ਫਰਕ ਆ, ਜਿਹੜਾ ਪਿਛਲੇ ਆਪਾਂ 2 ਸਾਲ ਪਹਿਲਾਂ ਤਾਂ ਮੈਂ ਵੇਖ ਰਿਹਾ ਸੀ ਕਿ ਤਰੀਕਾਂ 'ਚ ਹੀ ਫਰਕ ਆਉਂਦਾ।
ਹੂੰ ਹੂੰ ਹਾਂ, ਉਹ ਅੰਗਰੇਜ਼ੀ ਤਰੀਕਾਂ 'ਚ ਪਏਗਾ।
ਇਸ ਜਗ੍ਹਾ ਦੇ ਉੱਤੇ ਜਦੋਂ ਤੁਸੀਂ ਬੈਠਦੇ ਹੋ, ਇੱਕ ਅਲੱਗ ਜਿਹਾ ਅਹਿਸਾਸ ਕੀ ਮਹਿਸੂਸ ਹੁੰਦਾ?
ਇੱਕ ਕਈ ਵਾਰੀ ਨਾ ਮਤਲਬ ਇੱਕੋ ਹੀ ਚੀਜ਼ ਦਾ ਰਸ, ਭਾਵੇਂ ਉਹ ਜੀਭ ਦਾ ਰਸ ਹੈ, ਕੰਨਾਂ ਦਾ ਰਸ ਹੈ ਜਾਂ ਬੰਦੇ ਦੇ ਦਿਮਾਗ ਵਿੱਚ ਇਮੇਜਨ ਦਾ ਰਸ ਹੈ, ਕਈ ਵਾਰੀ ਬੰਦਾ ਉਹ ਰਸ ਨੂੰ ਮਾਣ ਮਾਣ ਕੇ ਤੇ ਚਲੋ ਆਪਾਂ ਇਹ ਨਹੀਂ ਕਹਿ ਸਕਦੇ ਵੀ ਬੁਰਾ ਲੱਗਦਾ, ਪਰ ਕਈ ਵਾਰੀ ਉਹ ਪਹਿਲੀ ਵਾਰ ਵਾਲੀ ਗੱਲ ਨਹੀਂ ਰਹਿੰਦੀ ਹੈ।
ਹੂੰ ਹੂੰ
ਪਰ ਇੱਥੇ ਹੁਣ 22 ਸਾਲ ਹੋ ਚੱਲੇ ਮੈਨੂੰ, ਮਤਲਬ ਹਾਂ, ਹਰ ਰੋਜ਼ ਐਦਾਂ ਲੱਗਦਾ ਇੱਕ ਨਵਾਂ ਰਸ ਹੈ।
ਸੇਵਾ ਕਰਦੇ
ਹਰ ਰੋਜ਼, ਹਰ ਰੋਜ਼ ਜਦੋਂ ਤਾਬਿਆਂ 'ਚ ਬਹਿਣਾ, ਤੇ ਇਕੱਲਾ Fatehgarh Sahib ਨਹੀਂ, ਮੈਂ ਦੁਨੀਆ 'ਚ ਕਿਤੇ ਵੀ ਜਦੋਂ ਬੈਠਣਾ ਤੇ ਪਹਿਲਾਂ ਠੰਡੇ ਬੁਰਜ ਆਪਣੀ ਸੁਰਤ ਲੈ ਜਾ ਕੇ ਤੇ ਇੱਕ ਬੇਨਤੀ ਕਰਨੀ ਆ ਵੀ ਮਾਂ ਗੁਜਰੀ ਜੀ, ਤੁਸੀਂ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਨੂੰ ਸਿੱਖਿਆ ਦੇ ਕੇ ਭੇਜਦੇ ਸੀ ਵੀ ਤੁਸੀਂ ਐਦਾਂ ਬੋਲਿਓ ਸਭਾ 'ਚ, ਤੇ ਮੈਨੂੰ ਵੀ ਸਿੱਖਿਆ ਦਿਓ ਵੀ ਮੈਂ ਕੀ ਬੋਲਾਂ।
ਹੂੰ ਹੂੰ ਓਏ
ਤੇ ਇਹ ਮਤਲਬ ਜਦੋਂ ਸੁਰਤ ਉੱਥੇ ਜਾਂਦੀ ਹੈ, ਉਹ ਤਾਜ਼ਾ ਹੋ ਜਾਂਦੀ
ਤੇ ਨਵਾਂ ਫਰਨਾ ਆਉਂਦਾ। ਸਿੰਘ ਸਾਹਿਬ, ਅਹਿਸਾਸ ਕੀ ਹੁੰਦਾ ਜਦੋਂ ਥੱਲੇ ਤੁਸੀਂ ਉਸ ਦੀਵਾਰ ਦੇ ਲਾਗੇ ਪਹੁੰਚਦੇ ਹੋਗੇ, ਉਸ ਲੋਕੇਸ਼ਨ ਤੇ ਪਹੁੰਚਦੇ ਹੋਗੇ ਜਿਹੜੀ ਲੋਕੇਸ਼ਨ ਤੇ ਸਾਹਿਬਜ਼ਾਦਿਆਂ ਨੂੰ ਸ਼ਹੀਦ ਕੀਤਾ ਗਿਆ, ਜਿੰਦਾ ਚਿਣ ਦਿੱਤਾ ਜਾਂਦਾ?
ਇੱਕ ਇੱਕ ਕੱਢ ਲੈ ਵੀਰ, ਨਾ ਕਰ ਜਾ, ਸਾਨੂੰ ਦਿਸ ਰਿਹਾ।
ਇੱਕ ਮਿੰਟ ਬਾਬਾ ਜੀ, ਕੀ ਅਹਿਸਾਸ ਹੁੰਦਾ ਸਿੰਘ ਸਾਹਿਬ ਉਸ ਦੀਵਾਰ ਦੇ ਲਾਗੇ ਬੈਠ ਕੇ ਤੁਸੀਂ ਜਦੋਂ ਸੰਗਤ ਨਾਲ ਬਾਤਾਂ ਪਾਉਂਦੇ ਹੋ?
ਉਹ ਮੈਂ ਤੇ ਇਹ ਸਮਝਦਾ ਵੀ ਇਹ ਦੀਵਾਰ ਕੌਮੀ ਭਵਿੱਖ ਦੀ ਨੀਂਹ ਹੈ, ਹੈਨਾ।
ਓਏ
ਇਹ ਦੀਵਾਰ ਸਦਕਾ ਹੀ 750 ਸਾਲ ਦੀ ਹਕੂਮਤ ਦੀਆਂ ਜੜ੍ਹਾਂ ਪੁੱਟ ਕੇ ਖਾਲਸਾ ਰਾਜ ਆਇਆ ਸੀ। ਤੇ ਇਹ ਦੀਵਾਰ ਸਾਹਿਬਜ਼ਾਦਿਆਂ ਦੇ ਖੂਨ ਤੇ ਮਿੱਝ ਨਾਲ ਪੱਕੀ ਹੋਈ ਦੀਵਾਰ ਹੈ। ਇਹ ਕੌਮ ਦੇ ਭਵਿੱਖ ਦੀ ਦੀਵਾਰ ਹੈ। ਕੌਮ ਦੀ ਜਿਹੜੀ ਗੱਲ ਸਾਹਿਬਜ਼ਾਦਿਆਂ ਦੇ ਬੋਲਾਂ ਨੂੰ ਜੋਗੀ ਜੀ ਕਹਿੰਦੇ ਨਾ, ਹਮ ਜਾਨ ਦੇ ਕੇ ਔਰੋਂ ਕੀ ਜਾਨੇ ਬਚਾ ਚੱਲੇ, ਸਿੱਖੀ ਕੀ ਨੀਂਵ ਸਰੋਂ ਪੇ ਉਠਾ ਚੱਲੇ, ਸਿੰਘੋਂ ਕੀ ਸਲਤਨਤ ਕਾ ਪੌਦਾ ਲਗਾ ਚੱਲੇ, ਗੱਦੀ ਸੇ ਤਖਤ ਬਸ ਅਬ ਕੌਮ ਪਾਏਗੀ, ਇਸ ਜਹਾਂ ਸੇ ਜ਼ਾਲਮੋਂ ਕਾ ਨਿਸ਼ਾਨ ਤੱਕ ਮਿਟਾਏਗੀ।
ਉਹ ਲਗਾ ਚਲੋ।
ਉਹ ਦੀਵਾਰ ਸਾਡੇ ਲਈ ਇੱਕ ਚੇਤਨਾ ਹੈ ਆਪਣੇ ਮਿਸ਼ਨ ਦੀ, ਹਲੇਮੀ ਰਾਜ ਦੀ, ਜ਼ੁਲਮ ਦੇ ਨਾਸ਼ ਦੀ। ਉਹ ਇੱਕ ਐਨਰਜੀ ਹੈ ਸਾਡੇ ਵਾਸਤੇ, ਖਾਲਸਾ ਪੰਥ ਵਾਸਤੇ।
ਲਾਈਟ ਹਾਊਸ ਹੈ, ਮੈਂ ਤੇ ਇਦਾਂ ਮਹਿਸੂਸ ਕਰਦਾ। ਤੇ ਭਵਿੱਖ ਤੁਸੀਂ ਰੋਸ਼ਨ ਕਰਨਾ, ਜਿਨ੍ਹਾਂ ਨੇ ਫਿਰ ਇਸ ਦੁਆਰ ਤੋਂ ਰੋਸ਼ਨੀ ਲੈ ਕੇ ਤੁਰਨਾ।
ਸਿੰਘ ਸਾਹਿਬ, ਠੰਡਾ ਬੁਰਜ ਜਿਹਦੇ ਸਾਹਮਣੇ ਖੜੇ ਆ, ਪਿੱਛੇ ਸੰਗਤ ਹਜ਼ਾਰਾਂ ਦੀ ਤਾਦਾਦ ਦਰਸ਼ਨ ਕਰ ਰਹੀ ਹੈ, ਕੀ ਸੁਨੇਹਾ ਦਿੰਦਾ ਕੌਮ ਨੂੰ?
ਗੌਰਵ ਹੈ ਜੀ ਕੌਮ ਦਾ, ਕੌਮ ਦੀ ਯੂਨੀਵਰਸਿਟੀ ਹੈ ਤੇ ਮਾਂ ਗੁਜਰੀ ਜੀ ਇੱਥੇ ਵਿੱਦਿਆ ਦੇ ਰਹੇ ਨੇ। ਗੁਰੂ ਗ੍ਰੰਥ ਸਾਹਿਬ ਸਾਡਾ ਸਿਲੇਬਸ ਹੈ ਤੇ ਜਮਾਤ ਵਿੱਚ ਬੈਠੇ ਨੇ ਕਲਾਸ ਵਿੱਚ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ, ਸਾਰਾ ਪੰਥ ਉਸ ਕਲਾਸ 'ਚ ਬੈਠੇ। ਗੁਰੂ ਗ੍ਰੰਥ ਸਾਹਿਬ ਦੀ ਵਿੱਦਿਆ ਟੀਚਿੰਗ ਦੇਣ ਵਾਲੇ ਮਾਂ ਗੁਜਰੀ ਜਿੱਥੇ ਬੈਠੇ ਹੋ ਸੁਰਤਾਂ ਲਾਓ ਤੇ ਫਿਰ ਇਹਦਾ ਉੱਚਾ ਗੁੰਬਦ ਜਿਹੜਾ ਐਂ ਲੱਗੇਗਾ ਪੰਥ ਦੀ ਸ਼ਾਨ, ਖਾਲਸੇ ਦੀ ਦਸਤਾਰ ਦਾ ਪ੍ਰਤੀਕ ਹੁੰਦਾ, ਜਿਨ੍ਹਾਂ ਨੇ ਆਪਣੇ ਆਪੇ ਨੂੰ ਕੁਰਬਾਨ ਕਰ ਦਿੱਤਾ ਤੇ ਉਹ ਗੌਰਵ ਹੋਰ ਉੱਚਾ ਕੀਤਾ ਤੇ ਸਾਡਾ ਮਾਣ ਹੈ, ਸਾਡੀ ਧਰੋਹਰ ਹੈ ਜੀ।
ਅੱਛਾ, ਰਾਤ ਦਾ ਤੁਹਾਡਾ ਜਿਹੜਾ ਸਾਰਾ ਦੀਵਾਨ ਸੀ ਉਹ ਸ੍ਰੀ ਅਨੰਦਪੁਰ ਸਾਹਿਬ ਤੇ ਸੀ, ਕੀ ਸੁਨੇਹਾ ਖਾਸ ਕਰਕੇ ਤੁਸੀਂ ਕਿਹਾ ਸੀ ਕਿ ਸਾਰਾ ਸਿੱਖ ਜਿੱਥੇ ਵੀ ਆਪਾਂ ਬੈਠੇ ਆ ਅਨੰਦਪੁਰ ਸਾਹਿਬ ਵਾਲੇ ਪਾਸੇ ਧਿਆਨ ਜ਼ਰੂਰ ਦਿਓ।
ਮੈਂ ਇਹ ਪੰਥ ਨੂੰ ਕਹਿੰਦਾ ਵੀ ਤੁਸੀਂ ਵਾਸੀ ਅਨੰਦਪੁਰ ਸਾਹਿਬ, ਦੁਨੀਆ ਭਰ ਚ ਵਸਦਾ ਸਿੱਖ ਜਿਹੜਾ ਸਾਨੂੰ ਗੁਰੂ ਗੋਬਿੰਦ ਸਿੰਘ ਜੀ ਨੇ ਬਣਾਇਆ, ਤੁਸੀਂ ਸਿਟੀਜ਼ਨ ਹੋ ਸ਼੍ਰੀ ਅਨੰਦਪੁਰ ਸਾਹਿਬ ਦੇ। ਭਾਵੇਂ ਤੁਹਾਡੇ ਬੱਚੇ ਜ਼ਿੰਦਗੀ 'ਚ ਨਾ ਆਉਣ ਜਾਂ ਨਾ ਆਉਣ, ਉਹਨਾਂ ਨੂੰ ਚੇਤਾ ਕਰਾਓ ਕਿ ਤੁਸੀਂ ਸਿਟੀਜ਼ਨ ਹੋ ਤੇ ਇਹ ਸਿਟੀਜ਼ਨਸ਼ਿਪ ਦਿੰਦਾ ਕੌਣ ਹੈ? ਗੁਰੂ ਗੋਬਿੰਦ ਸਿੰਘ ਜੀ।
ਗੁਰੂ ਗੋਬਿੰਦ ਸਿੰਘ।
ਉਹ ਸਿਟੀਜ਼ਨਸ਼ਿਪ ਤੋਂ ਵਾਂਝੇ ਨਾ ਰਹਿਣ ਦਿਓ ਆਪਣੇ ਬੱਚਿਆਂ ਨੂੰ ਕਦੇ ਵਿਦੇਸ਼ਾਂ ਦੀ ਸਿਟੀਜ਼ਨ ਦੇ ਦੌੜ ਦੇ ਵਿੱਚ। ਅਨੰਦਪੁਰ ਸਾਹਿਬ ਦੇ ਵਾਸੀ ਹਾਂ, ਸਰੀਰ ਸਾਡਾ ਜਿੱਥੇ ਮਰਜ਼ੀ ਹੈ, ਸੋਚ ਸਾਡੀ ਅਨੰਦਪੁਰ ਸਾਹਿਬ ਨੂੰ ਪ੍ਰਣਾਈ ਹੋਈ।
ਅੱਛਾ, ਇੱਕ ਸੁਨੇਹਾ ਜਿਹੜਾ ਐਤਕੀਂ ਤੁਸੀਂ ਲੈ ਕੇ ਚੱਲੇ ਹੋ ਘਰ ਘਰ ਦੇ ਵਿੱਚ ਫਤਿਹਗੜ੍ਹ ਸਾਹਿਬ, ਕੀ ਸੁਨੇਹਾ ਉਹਦਾ?
ਕਿਉਂਕਿ ਜਿਹੜਾ ਪ੍ਰਸ਼ਾਦ ਅਸੀਂ ਲੈ ਰਹੇ ਹਾਂ ਨਾ, ਫੀਲਿੰਗ ਦਾ, ਅਹਿਸਾਸ ਦਾ, ਪ੍ਰੇਮ ਦਾ, ਵਿਰਾਗ ਦਾ, ਕਦਮ ਕਦਮ ਤੁਰ ਕੇ, ਮੈਂ ਚਾਹੁੰਦਾ ਵੀ ਉਹ ਹਰ ਘਰ, ਹਰ ਸ਼ਖਸ, ਇਕੱਲਾ ਇੱਟਾਂ ਦਾ ਘਰ ਨਹੀਂ, ਹਰ ਹਿਰਦੇ ਘਰ ਤੱਕ ਉਹ ਪ੍ਰਸ਼ਾਦ ਜਾਵੇ ਤੇ ਉਹ ਹਰ ਹਿਰਦੇ 'ਚ ਮਹਿਸੂਸ ਹੋਵੇ ਕਿ ਮੇਰੀ ਸੁਰਤ ਉੱਡ ਕੇ ਫਤਿਹਗੜ੍ਹ ਸਾਹਿਬ ਗਈ ਹੈ ਤੇ ਉੱਥੇ ਵਰਤ ਕੀ ਰਿਹਾ, ਉੱਥੇ ਦਲੇਰੀ ਕਿੰਨੀ ਹੈ, ਦ੍ਰਿੜਤਾ ਕਿੰਨੀ ਹੈ, ਉੱਥੇ ਜ਼ਿੰਦਗੀ ਕੀ ਹੈ ਤੇ ਮੌਤ ਕੀ ਹੈ। ਬਹੁਤ ਕੁਝ ਮਿਲ ਜਾਏਗਾ ਜਿੱਦਣ ਫਤਿਹਗੜ੍ਹ ਸਾਹਿਬ ਸਾਡੇ ਇਸ ਘਰ 'ਚ ਵੜ ਗਿਆ।
ਲਾਸਟ ਦੇ ਵਿੱਚ ਜਦੋਂ ਅਸੀਂ ਜੋਤੀ ਸਰੂਪ ਪਹੁੰਚ ਜਾਂਦੇ ਹਾਂ, ਸ਼ਾਇਦ ਉੱਥੋਂ ਬਹੁਤ ਕੁਝ ਮਿਲਿਆ ਕੌਮ ਨੂੰ, ਇਹ 'ਚ ਕੋਈ ਸ਼ੱਕ ਵਾਲੀ ਗੱਲ ਨਹੀਂ। ਕੌਮ ਦੀ ਚੜ੍ਹਦੀ ਕਲਾ ਦੀ ਗੱਲ ਹੁੰਦੀ ਹੈ, ਪਿੱਛੇ ਜੈਕਾਰੇ ਗੂੰਜੀ ਜਾ ਰਹੇ ਹਨਾ, ਇਹ ਆਵਾਜ਼ਾਂ ਰਾਤੀ ਵੀ ਉੱਥੇ ਸੁਣੀਆਂ, ਤੁਸੀਂ ਵੀ ਉਸ ਸਟੇਜ ਤੋਂ ਭਾਵੁਕ ਵੀ ਹੋਏ, ਸੰਗਤ ਨੂੰ ਕਿਹਾ ਕਿ ਇਹ ਸਾਰਾ ਕੁਝ ਆ, ਇਹ ਜਜ਼ਬਾ ਵਾ, ਉੱਥੋਂ ਕੀ ਸੁਨੇਹਾ ਮਿਲਦਾ ਸਾਨੂੰ?
ਕਲਗੀਧਰ ਪਾਤਸ਼ਾਹ ਜੀ ਦੇ ਲਾਲ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਜੀ, ਪੂਜਨੀਕ ਮਾਤਾ ਮਾਤ ਗੁਜਰ ਕੌਰ ਜੀ, ਇੱਕੋ ਚਿਖਾ ਦੇ ਉੱਤੇ ਤਿੰਨੋਂ ਸਰੀਰਾਂ ਦਾ ਸੰਸਕਾਰ ਹੈ।
ਤੇ ਜ਼ਿੰਦਗੀ ਦੀ ਮੰਜ਼ਲ ਇੱਕ ਗੱਲ ਸਮਝ ਆਉਂਦੀ ਹੈ ਜਦੋਂ ਉੱਥੇ ਜਾ ਕੇ ਸੋਹਿਲਾ ਪੜ੍ਹ ਕੇ ਸ਼ਬਦ ਪੜ੍ਹਦੇ ਹਾਂ ਕਿ ਸੂਰਜ ਕਿਰਨ ਮਿਲੇ ਜਲ ਕਾ ਜਲ ਹੋਆ ਰਾਮ, ਜੋਤੀ ਜੋਤ ਰਲੀ ਸੰਪੂਰਨ ਥੀਆ ਰਾਮ।
ਵਾਹਿਗੁਰੂ।
ਉੱਥੇ ਬਹਿ ਕੇ ਚੌਂਕੜੇ ਮਾਰ ਕੇ ਪੰਥ ਪੜ੍ਹਦਾ, ਔਧ ਘਟੈ ਦਿਨਸ ਰੈਨਾ। ਤੇ ਸਾਨੂੰ ਉਹ ਧਰਤੀ ਅਹਿਸਾਸ ਕਰਾਉਂਦੀ ਹੈ ਕਿ ਅਸੀਂ ਸਾਰਿਆਂ ਨੇ ਚਲੇ ਜਾਣਾ। ਗੱਲ ਇਹ ਨਹੀਂ ਹੈ ਕਿ ਕੌਣ ਕਿੰਨਾ ਜੀਉ ਕੇ ਗਿਆ, ਸਿਖਾਉਂਦੇ ਇਹ ਨੇ ਬਾਬੇ ਕਿ ਕੌਣ ਕਿਵੇਂ ਜੀਉ ਕੇ ਗਿਆ।
ਕਿਵੇਂ ਜੀ ਕੇ ਗਿਆ।
ਮਹੱਤਵ ਇਸ ਗੱਲ ਦਾ। ਫਿਰ ਫਰਕ ਨਹੀਂ ਪੈਂਦਾ ਕਿ ਉਹ 100 ਸਾਲ ਜੀਵਿਆ ਕਿ 6.75 ਤੇ 8.75 ਸਾਲ ਜੀਵਿਆ। ਫਿਰ ਉਹ ਇੰਨਾ ਕਮਾ ਗਿਆ ਕਿ ਰਹਿੰਦੀ ਦੁਨੀਆ ਤੱਕ ਅਸੀਂ ਇਹੀ ਕਹਿਣਾ, ਤਿੰਨਾਂ ਦੀ ਕਮਾਈ ਦਾ ਧਿਆਨ ਧਰ ਕੇ ਬੋਲੋ ਜੀ ਵਾਹਿਗੁਰੂ। ਪੰਥ ਉਹਨਾਂ ਦੀ ਕਮਾਈ ਖਾ ਰਿਹਾ। ਤੇ ਉਹ ਜੋਤੀ ਸਰੂਪ ਸਾਹਿਬ ਸਾਨੂੰ ਉਸ ਮੰਜ਼ਲ ਦੀ ਯਾਦ ਦਵਾਉਂਦਾ ਜਿਹੜੀ ਮੰਜ਼ਲ ਸਾਨੂੰ ਬੰਦੇ ਤੋਂ ਰੱਬ ਬਣਾ ਦਿੰਦੀ।
ਥੋੜ੍ਹਾ ਜਿਹਾ ਚਮਕੌਰ ਦੀ ਗੜ੍ਹੀ ਦੇ ਵਿੱਚ ਵੀ ਜਾਓ।
ਬਿਲਕੁਲ ਜੀ, ਕੈਸੀ ਰਾਤ ਹੈ ਸੱਤ ਪੋਹ ਦੀ ਉੱਥੇ। ਉਹ ਸਿੱਖ ਇਤਿਹਾਸ ਦੀ ਸਭ ਤੋਂ ਮਹੱਤਵਪੂਰਨ ਰਾਤ ਹੈ, ਜਿੱਥੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਪੰਥ ਨਾਲ ਕੀਤਾ ਹੋਇਆ ਹਰ ਕੌਲ ਪੂਰਾ ਕੀਤਾ, ਹਰ ਵਾਅਦਾ ਪੂਰਾ ਕੀਤਾ। ਖਾਲਸਾ ਮੇਰੋ ਸੱਜਣ ਸੂਰਾ, ਖਾਲਸਾ ਮੇਰੋ ਸਤਿਗੁਰ ਪੂਰਾ, ਖਾਲਸਾ ਮੇਰੋ ਕਹੀਅਤ ਬਿਰਦ, ਖਾਲਸਾ ਮੇਰੋ ਇਸ਼ਟ ਸਿਰਦ। ਇੱਕ ਇੱਕ ਬਚਨ, ਖਾਲਸੇ ਦੇ ਬਚਨ ਵੀ ਮੰਨੇ, ਖਾਲਸੇ ਦੇ ਸੇਵਾਦਾਰ ਬਣ ਕੇ ਪਹਿਰੇਦਾਰੀ ਕੀਤੀ, ਸਿੰਘਾਂ ਨੂੰ ਪਿਆਰ ਕੀਤਾ, ਮੱਥੇ ਚੁੰਮੇ, ਲਾਡ ਲਡਾਏ।
ਸੇਵਾ।
ਤੇ ਚਮਕੌਰ ਦੀ ਗੜ੍ਹੀ ਮਤਲਬ ਗੁਰੂ ਸਾਹਿਬ ਦੇ ਦਾਖਲ ਹੋਣ ਤੋਂ ਲੈ ਕੇ ਰਾਤ ਗੁਜ਼ਾਰਨ ਤੱਕ, ਜਿਵੇਂ ਮਾਂ ਪਿਓ ਨੂੰ ਚਾਅ ਹੁੰਦਾ ਨਾ ਵੀ ਸਵੇਰੇ ਬਰਾਤ ਚੜ੍ਹਨੀ ਹੈ ਤੇ ਰਾਤ ਨਹੀਂ ਸੌਂਦੇ, ਇਦਾਂ ਦੇ ਚਾਅ 'ਚ ਗੁਰੂ ਗੋਬਿੰਦ ਸਿੰਘ ਜੀ ਰਾਤ ਗੁਜ਼ਾਰਦੇ ਆ ਕਿ ਕੱਲ੍ਹ ਜਾਊਂਗਾ ਚਮਕੌਰ ਸੇ ਸੁਰਖਰੂ ਹੋ ਕੇ। ਤੋ ਸੱਚੇ ਪਾਤਸ਼ਾਹ ਮਹਾਰਾਜ ਹਜ਼ੂਰ ਉਸ ਧਰਤੀ ਦੇ ਉੱਤੇ ਪੰਥ ਨੂੰ ਕਲਗੀ ਦੇ ਰਹੇ ਆ, ਪੰਥ ਨੂੰ ਨਗਾਰਾ ਦੇ ਰਹੇ ਆ, ਤੀਰ ਦੇ ਰਹੇ ਨੇ, ਪੰਥ ਦੀ ਝੋਲੀ 'ਚ ਸੰਘਰਸ਼ ਪਾ ਰਹੇ ਨੇ, ਪੰਥ ਨੂੰ ਕਿਰਿਆਸ਼ੀਲ।
ਵਾਹਿਗੁਰੂ।
ਇਹ ਜਿਹੜੀ ਬਚਨ ਬਾਣੀ 'ਚ ਪੜ੍ਹਦੇ ਨਾ, ਅਗਾਂਹ ਕੂ ਧਰਾਂਗ ਪਿੱਛੇ ਫੇਰ ਨਾ ਮੋਢੜਾ, ਇੰਨਾ ਆਤਮ ਵਿਸ਼ਵਾਸ ਦੇ ਰਿਹਾ ਵੀ 10 ਲੱਖ ਦੇ ਸਾਹਮਣੇ 5-5 ਨਿੱਤਰ ਰਹੇ ਆ, 10 ਲੱਖ ਦੇ ਸਾਹਮਣੇ। ਅੱਜ ਦੁਨੀਆ 'ਚ ਜੇ ਕਮੀ ਹੈ ਨਾ, ਉਹ ਆਤਮ ਵਿਸ਼ਵਾਸ ਦੀ ਹੈ। ਮਾਯੂਸ ਹੋਏ, ਰੰਗ ਜ਼ਰਦ ਹੋਏ, ਚਿੰਤਾ ਤੇ ਝੋਰਿਆਂ 'ਚ ਡੁੱਬੇ ਹੋਏ, ਅੱਧੀ ਤੋਂ ਵੱਧ ਦੁਨੀਆ ਤੇ ਡਿਪਰੈਸ਼ਨ ਦੀ ਦਵਾਈ ਲੈ ਖਾ ਰਹੀ ਹੈ। ਗੁਰੂ ਸਾਹਿਬ ਚਮਕੌਰ ਦੀ ਗੜ੍ਹੀ 'ਚ ਦੱਸ ਰਿਹਾ ਵੀ 1000% ਮੌਤ ਸਾਹਮਣੇ ਖੜ੍ਹੀ ਹੈ ਤੇ ਸਿੱਖ ਜਦੋਂ ਜੈਕਾਰਾ ਗਜਾਉਂਦਾ ਤੇ ਉਹਦੇ ਅੰਦਰ, ਉਹਦੇ ਰੋਮ ਰੋਮ ਵਿੱਚ ਇਦਾਂ ਦੀ ਐਨਰਜੀ ਆਉਂਦੀ ਹੈ ਕਿ ਚਿੰਤਾ ਨਾਂ ਦਾ ਸ਼ਬਦ ਹੀ ਉਹਦੀ ਜ਼ਿੰਦਗੀ 'ਚ ਨਹੀਂ ਹੈਗਾ।
ਖਤਮ ਹੋ ਜਾਂਦਾ।
ਚਮਕੌਰ ਦੀ ਗੜ੍ਹੀ ਤੇ ਵਾਕਈ ਇੱਕ ਕਰੰਟ ਹੈ ਨਾ, ਹਨਾ, ਉਹਦੀ ਤੇ ਮਿੱਟੀ 'ਚ ਵੀ ਸੂਰਜਾਂ, ਕਰੋੜਾਂ ਸੂਰਜ ਉਹਦਾ ਚਮਕ ਦੇ ਮੁਕਾਬਲਾ ਨਹੀਂ ਕਰ ਸਕਦੇ, ਕਿਉਂਕਿ ਉਸ ਮਿੱਟੀ 'ਚ ਗੁਰੂ ਗੋਬਿੰਦ ਸਿੰਘ ਦੇ ਲਾਲਾਂ ਦਾ ਖੂਨ ਰਚਿਆ ਹੋਇਆ।
ਸਿੰਘ ਸਾਹਿਬ, ਸ਼ੁਕਰਾਨਾ ਕਰਦੇ ਹਾਂ ਤੁਹਾਡਾ ਕਿ ਇੰਨੇ ਰੁਝੇਵਿਆਂ ਦੇ ਵਿੱਚ ਤੁਸੀਂ ਟਾਈਮ ਕੱਢਿਆ, ਕਿਉਂਕਿ ਇਹਨਾਂ ਦਿਨਾਂ ਦੇ ਵਿੱਚ ਸਮਾਗਮ ਆ, ਰਾਤ ਦੇ ਸਮਾਗਮ ਚੱਲਦੇ ਆ ਤੇ ਸਵੇਰ ਟਾਈਮ ਕਥਾ ਹੁੰਦੀ ਆ, ਤੇ ਸਾਰਾ ਦਿਨ ਉਹ ਕਥਾ ਦੇ ਵਿੱਚੋਂ ਸੁਨੇਹੇ ਜਿਹੜੇ ਹੁੰਦੇ ਆ ਉਹ ਤੁਹਾਡੇ ਤੱਕ ਪਹੁੰਚਦੇ ਕਰਨਾ ਮੀਡੀਆ ਦਾ ਫਰਜ਼ ਹੁੰਦਾ ਵਾ।
ਬਹੁਤ ਧੰਨਵਾਦ।
ਧੰਨਵਾਦ ਕਰਦੇ ਹਾਂ ਸਿੰਘ ਸਾਹਿਬ ਦਾ। ਕੋਸ਼ਿਸ਼ ਕਰਾਂਗੇ ਜਲਦੀ ਹੀ ਇਹ ਤੋਂ ਅੱਗੇ ਕੌਮੀ ਸੰਘਰਸ਼ ਦੀਆਂ ਬਾਤਾਂ ਵੀ ਪਾਵਾਂਗੇ ਆਪਾਂ, ਤੇ ਜਲਦੀ ਸਿੰਘ ਸਾਹਿਬ ਨੂੰ ਫਿਰ ਮਿਲਾਂਗੇ। ਗੁਰਫਤਿਹ ਸਾਂਝ ਕਰਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।